ਜਦੋਂ ਕੋਈ ਬਾਹਰੋਂ ਆਵੇ, ਇਹੀ ਸਾਡਾ ਡਰਾਇੰਗ ਰੂਮ ਹੈ ਤੇ ਇਹੀ ਸਾਡੀ ਬੈਠਕ ਹੈ।
ਠੀਕ ਹੈ ਜੀ।
ਜੇ ਤੁਹਾਡੇ ਕੋਲ ਬੈਟਰ ਵੈਂਟੀਲੇਸ਼ਨ ਦਾ ਪਰਪਸ ਹੈਗਾ, ਬੈਟਰ ਵੈਂਟੀਲੇਸ਼ਨ ਤੁਹਾਡੇ ਘਰ ਦੇ ਅੰਦਰ ਹੈਗੀ ਹੈ, ਤਾਂ ਉਹਦੇ ਵਿੱਚ ਤੁਹਾਡਾ ਬਿਜਲੀ ਦੀ ਖਪਤ ਵੀ ਘਟਦੀ ਹੈ।
ਹਾਂਜੀ, ਠੀਕ ਹੈ ਜੀ, ਓਕੇ। ਹਾਂਜੀ, ਠੀਕ।
ਇੱਥੇ ਤੁਸੀਂ ਬੈਠੋ, ਕੋਈ ਵੀ ਵਿੰਡੋ ਖੋਲੋ ਆਪਣੀ, ਬੈਠੋ ਲੌਬੀ ਦੇ ਵਿੱਚ, ਇਹ ਇਸ ਤਰੀਕੇ ਲੱਗਦਾ ਵੀ ਜਿਵੇਂ ਖੇਤ ਬੈਠੇ ਹੁੰਦੇ ਜੇ।
ਹਾਂ, ਖੇਤ ਬੈਠੇ ਹੋਏ ਦਾ ਬੈਡਰੂਮ ਆ।
ਦੋਨੋਂ ਬ੍ਰਦਰਸ ਦਾ ਇੱਕ ਇਹ ਸੀ ਕੰਸਲਟੇਸ਼ਨ ਕਿ ਅਸੀਂ ਪੇਰੈਂਟਸ ਦਾ ਬੈੱਡਰੂਮ ਅਸੀਂ ਨਾਲ ਲੈ ਕੇ ਚੱਲਣਾ।
ਜਿੰਨਾ ਖਰਚਾ ਹੈ ਬਾਅਦ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ, ਤੁਹਾਨੂੰ ਆਈਡੀਆ ਹੋ ਜਾਊਗਾ। ਜਗ੍ਹਾ ਤੁਹਾਡੇ ਵਾਸਤੇ ਬਈ ਪੈਂਡਿੰਗ ਪਈ ਹੈ, ਜਦੋਂ ਮਰਜ਼ੀ ਪਾ ਲਓ।
ਜਦੋਂ ਮਰਜ਼ੀ ਤੁਸੀਂ ਕੰਸਟਰਕਸ਼ਨ ਕਰਦੇ ਹੋ। ਹੁਣ
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਅਗਲੇ ਦੇ ਇਹ ਨਾ ਹੋਵੇ ਕਿ ਕਹਿ ਕੇ ਤੀਹ ਤੁਸੀਂ ਪੰਜਾਹ ਲਵਾ ਦਿਓ।
ਨਹੀਂ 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 ਐਡਾ ਤੀਹ ਅਸੀਂ ਸੋਚਦੇ ਨਾ, ਜੇ ਸਾਨੂੰ ਕਿਸੇ ਨੇ ਤੀਹ ਲੱਖ ਰੁਪਏ ਕਹਿਤਾ, ਅਸੀਂ ਉਨੱਤੀ ਲੱਖ ਰੁਪਏ ਨੱਬੇ ਹਜ਼ਾਰ ਮੰਨ ਕੇ ਚੱਲਦੇ ਹਾਂ,
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ ਗੱਲ। ਮਤਲਬ ਘਟਾ ਸਕਦੇ ਹੋ ਪਰ ਵਧਣ ਨਹੀਂ ਦਿੰਦੇ।
ਵਧਣ ਨਹੀਂ ਦਿੰਦੇ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਆ।
ਤੁਸੀਂ ਇਹਨੂੰ ਇੱਕ ਐਂਗਲ ਤੇ ਖੜ ਕੇ ਦੇਖੋਗੇ ਤਾਂ ਤੁਹਾਨੂੰ ਇਹ ਸਿੱਧੀ ਕੰਧ ਲੱਗਣੀ ਹੈ।
ਸਿੱਧੀ। ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਮਾਡਰਨ ਲੁੱਕ ਦੀ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ ਦੋਸਤੋ। ਆਪਾਂ ਤੁਹਾਨੂੰ ਇੱਕ ਕੋਠੀ ਦਾ ਡਿਜ਼ਾਈਨ ਦਿਖਾ ਦਿਆਂਗੇ। ਸੇਮ ਸੇਮ ਹੈ, ਥੋੜਾ ਚੇਂਜ ਕੀਤਾ ਹੋਇਆ, ਜ਼ਿਆਦਾ ਨਹੀਂ ਹੈਗਾ। ਇਹ ਪੱਚੀ ਬਾਏ ਪੰਜਾਹ ਦੇ ਵਿੱਚ ਇੱਕ ਕੋਠੀ ਬਣੀ ਹੋਈ ਹੈ। ਜੇਕਰ ਟੋਟਲ ਪਲਾਟ ਦੀ ਗੱਲ ਕਰੀਏ ਤਾਂ ਪੰਜਾਹ ਬਾਏ ਪੰਜਾਹ ਦਾ ਪਲਾਟ ਹੈ ਇਹ, ਤੇ ਡਬਲ ਪੋਰਸ਼ਨ ਕੋਠੀ ਹੈਗੀ। ਨੀਚੋਂ ਵੀ ਦਿਖਾਵਾਂਗੇ, ਉੱਪਰੋਂ ਵੀ ਦਿਖਾਵਾਂਗੇ। ਪਲਸਤਰ ਰੈਡੀ ਆ, ਪੱਥਰ ਲੱਗ ਚੁੱਕਿਆ ਹੈ। ਤੇ ਹੁਣ ਤੱਕ ਬਾਈ ਦਾ ਕਿੰਨਾ ਖਰਚਾ ਆਇਆ ਤੇ ਕਿਵੇਂ ਦਾ ਅੰਦਰੋਂ ਪਲਾਨ ਆ, ਸਾਰਾ ਦਿਖਾਵਾਂਗੇ। ਤੇ ਬਾਈ ਆਰਕੀਟੈਕਟ ਨੇ ਜਿਹੜੇ ਡਿਜ਼ਾਈਨ ਕੀਤੀ ਹੈ ਇਹਨਾਂ ਨੇ, ਉਹ ਆਪਣੇ ਨਾਲ ਨੇ ਦੋਸਤੋ, ਉਹਨਾਂ ਨਾਲ ਵੀ ਗੱਲਬਾਤ ਕਰਵਾਵਾਂਗੇ। ਸੋ ਇੱਕ ਵਾਰ ਜਸਟ ਫਰੰਟ ਐਲੀਵੇਸ਼ਨ ਤੁਸੀਂ ਵੇਖ ਸਕਦੇ ਹੋਗੇ, ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਹੈ ਕੋਠੀ। ਕਿਵੇਂ ਦਾ ਪਲਾਨ ਅੰਦਰੋਂ ਆਜੋ ਦਿਖਾਉਣਾ ਤੁਹਾਨੂੰ, ਅੰਦਰ ਚੱਲਦੇ ਹਾਂ ਲੈ ਕੇ। ਸੋ ਬਾਈ ਜੀ ਨਾਲ ਗੱਲਬਾਤ ਵੀ ਕਰਵਾਵਾਂਗੇ ਦੋਸਤੋ, ਤੇ ਬਾਈ ਦਾ ਆਪਾਂ ਸਕਰੀਨ ਤੇ ਨੰਬਰ ਵੀ ਦੇਵਾਂਗੇ ਜਿਨ੍ਹਾਂ ਨੇ ਇਹ ਡਿਜ਼ਾਈਨ ਕੀਤੀ ਹੈ। ਤੁਸੀਂ ਵੀ ਇਦਾਂ ਦਾ ਨਕਸ਼ਾ ਕੋਈ ਤਿਆਰ ਕਰਵਾਉਣਾ ਚਾਹੁੰਦੇ ਤਾਂ ਬਾਈ ਨਾਲ ਗੱਲਬਾਤ ਕਰਕੇ ਨਕਸ਼ਾ ਤਿਆਰ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਮੇਰੇ ਆਰਕੀਟੈਕਟ ਰੁਪਿੰਦਰ ਸਿੰਘ।
ਬਾਈ ਜੀ ਆਪਣਾ ਨਾਮ? ਆਰਕੀਟੈਕਟ ਰੁਪਿੰਦਰ ਸਿੰਘ। ਬਾਈ ਆਪਣਾ ਦਫ਼ਤਰ ਕਿੱਥੇ ਹੈ ਜੀ?
ਹਾਂਜੀ, ਆਪਣਾ ਦਫ਼ਤਰ ਜੀ ਮਾਨਸ਼ਾਹੀ ਆਰਕੀਟੈਕਟਸ ਦੇ ਨਾਮ ਦੇ ਉੱਤੇ ਥਾਣੇ ਦੇ ਬਿਲਕੁਲ ਸਾਹਮਣੇ ਝਨੀਰ ਵਿਖੇ।
ਝਨੀਰ ਜੀ।
ਹਾਂਜੀ, ਵੈਸੇ ਆਪਾਂ ਆਲ ਪੰਜਾਬ ਲੈਵਲ ਤੇ ਕੰਮ ਕਰਦੇ ਹਾਂ, ਔਨ ਸਾਈਟ ਅਸੀਂ ਵਿਜ਼ਿਟ ਕਰਦੇ ਹਾਂ, ਕਿਤੇ ਵੀ ਵਿਜ਼ਿਟ ਕਰਦੇ ਹਾਂ ਅਸੀਂ, ਕਿਤੇ ਵਿਜ਼ਿਟ ਕਰਦੇ ਹਾਂ, ਵਿਜ਼ਿਟ ਕਰਕੇ ਕੰਸਲਟ ਕਰਕੇ ਸਾਰਾ ਕੁਝ ਫੇਰ ਪਲੈਨਿੰਗਸ ਕਰਦੇ ਹਾਂ ਅਸੀਂ।
ਠੀਕ ਹੈ ਜੀ, ਠੀਕ ਹੈ। ਮਤਲਬ ਕਿਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਠੀਕ ਹੈ ਜੀ, ਠੀਕ ਆ। ਠੀਕ ਹੈ ਜੀ। ਬਾਈ ਇਹ ਡਿਜ਼ਾਈਨ ਆਪਾਂ ਤਿਆਰ ਕੀਤਾ ਜੋ ਇਹ ਕੋਠੀ ਦਾ?
ਹਾਂਜੀ, ਇਹ ਡਿਜ਼ਾਈਨ ਆਪਣੇ ਵੱਲੋਂ ਆ। ਇਹ ਦੋ ਬ੍ਰਦਰਸ ਦੀ ਕੋਠੀਆਂ ਨੇ, ਦੋ, ਇੱਕ ਉਧਰ ਇੱਕ ਇੱਧਰ ਹੈ।
ਠੀਕ
ਇਹਦੀ ਪਲੈਨਿੰਗ ਮਿਰਰਾਈਜ਼ਡ ਹੈ, ਪਰ ਇਹਦੀਆਂ ਜਿਹੜੀਆਂ ਸਟੇਅਰਸ ਨੇ, ਪੌੜੀਆਂ ਨੇ, ਉਹ ਨਹੀਂ ਪੁੱਠੀਆਂ ਹੈਗੀਆਂ, ਉਹ ਸਿੱਧੀਆਂ ਨੇ, ਉਹ ਕਲੌਕਵਾਈਜ਼ ਨੇ ਸਾਰੀਆਂ।
ਠੀਕ ਹੈ ਜੀ। ਉਹ ਸਿੱਧੀਆਂ ਨੇ।
ਹਾਂਜੀ
ਠੀਕ ਹੈ ਜੀ, ਠੀਕ ਹੈ ਵੀਰੇ। ਤੇ ਆਪਾਂ ਬਾਈ ਇਹ ਪਲਾਨ ਦਿਖਾਉਣਾ ਹੈਗਾ ਬਾਈ ਹੋਰਾਂ ਨੂੰ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਜੇਕਰ ਆਪਾਂ ਪਲਾਟ ਦੀ ਗੱਲ ਕਰੀਏ, ਲੰਬਾਈ ਚੌੜਾਈ ਕਿੰਨੀ ਰਹਿ ਜਾਂਦੀ?
ਲੰਬਾਈ ਚੜਾਈ ਜੇ ਦੋਨੋਂ ਕੋਠੀਆਂ ਦੇ ਲੈ ਕੇ ਚੱਲੀਏ, ਤਿਆਰ ਬਰ ਤਿਆਰ ਕੋਠੀਆਂ ਨੇ, ਪੰਜਾਹ ਬਾਏ ਪੰਜਾਹ 'ਚ ਤਿਆਰ ਹੋਈਆਂ ਨੇ, ਯਾਨੀ ਕਿ ਇੱਕ ਕੋਠੀ ਦਾ ਪੱਚੀ ਬਾਏ ਪੱਚੀ, ਪੱਚੀ ਬਾਏ ਪੰਜਾਹ ਦਾ ਲੈ ਕੇ ਚੱਲੇ ਆਪਾਂ, ਪੱਚੀ ਫੁੱਟ ਫੇਸ ਇੱਕ ਦਾ।
ਠੀਕ ਹੈ ਜੀ। ਅੱਛਾ ਜੀ, ਇੱਕ ਕੋਠੀ ਦਾ ਮਤਲਬ ਸੇਮ ਹੀ ਹੈ, ਥੋੜਾ ਡਿਫਰੈਂਟ ਹੈ।
ਹਾਂ, ਸੇਮ ਹੈ, ਡਿਫਰੈਂਸ ਕੁਝ ਵੀ ਨਹੀਂ।
ਆਪਾਂ ਇੱਕ ਦਿਖਾ ਦਿੰਦੇ ਹਾਂ ਇੱਕ ਵਾਰ, ਠੀਕ ਹੈ ਜੀ, ਥੋੜਾ ਆਈਡੀਆ ਹੋ ਜਾਂਦਾ ਹੁੰਦਾ।
ਹਾਂ, ਆਈਡੀਆ ਹੋ ਜਾਂਦਾ। ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਜੀ ਇਹ ਕੀ ਰੂਮ ਆ ਗਿਆ? ਕਿਹੜਾ?
ਇਹ ਆਪਣਾ ਬੈੱਡਰੂਮ ਆ ਗਿਆ ਜੀ। ਇਹ ਬੇਸਿਕਲੀ ਇਹ ਹੈ ਵੀ ਆਪਣੇ ਪੇਰੈਂਟਸ ਦਾ ਬੈੱਡਰੂਮ ਹੈ।
ਅੱਛਾ ਜੀ, ਪੇਰੈਂਟਸ ਦਾ ਬੈੱਡਰੂਮ ਆ ਗਿਆ।
ਇਹਨਾਂ ਦਾ ਦੋਨੋਂ ਬ੍ਰਦਰਸ ਦਾ ਇੱਕ ਇਹ ਸੀ ਕੰਸਲਟੇਸ਼ਨ ਕਿ ਅਸੀਂ ਪੇਰੈਂਟਸ ਦਾ ਬੈੱਡਰੂਮ ਅਸੀਂ ਨਾਲ ਲੈ ਕੇ ਚੱਲਣਾ। ਇੱਕ ਇੱਕ ਬੈੱਡਰੂਮ ਇਹਨਾਂ ਦਾ ਪਰਸਨਲ ਪਿੱਛੇ ਹੈਗਾ ਦੋਨੋਂ ਬ੍ਰਦਰਸ ਦਾ।
ਠੀਕ ਹੈ ਜੀ। ਮਤਲਬ ਤੁਸੀਂ ਮੇਨ ਐਂਟਰੀ ਕੋਠੀ ਦੇ ਇਹਦੇ ਵਿੱਚ ਦੀ ਕਰਤੀ।
ਮੇਨ ਐਂਟਰੀ ਆਪਣੀ ਕੋਠੀ ਦੀ ਡਰਾਇੰਗ ਰੂਮ ਵਿੱਚ ਦੀ ਹੈ, ਡਰਾਇੰਗ ਰੂਮ ਦੇ ਅੰਦਰ ਦੀ ਹੈ।
ਅੱਛਾ ਜੀ, ਡਰਾਇੰਗ ਰੂਮ ਵਿੱਚ ਦੀ ਹੈ ਜੀ।
ਇਹ ਇਹਨਾਂ ਦਾ ਬਸ ਇੱਕ ਸਰਕੂਲੇਸ਼ਨ ਦਾ ਏਰੀਆ ਬਣਿਆ ਹੋਇਆ ਹੈ।
ਠੀਕ ਹੈ ਜੀ, ਓਕੇ ਓਕੇ, ਠੀਕ।
ਠੀਕ ਹੈ ਜੀ। ਇਹ ਬੈੱਡਰੂਮ ਇਹਨਾਂ ਦਾ, ਇਹ ਬਾਰਾਂ ਬਾਈ ਤੇਰਾਂ ਦਾ ਬੈੱਡਰੂਮ ਹੈ, ਉਹ ਸਵਾ ਗਿਆਰਾਂ ਬਾਈ ਤੇਰਾਂ ਦਾ ਡਰਾਇੰਗ ਰੂਮ ਉਸ ਪੋਰਸ਼ਨ ਤੇ ਹੈ।
ਬਾਰਾਂ ਬਾਏ ਤੇਰਾਂ ਦਾ। ਅੱਛਾ ਜੀ। ਸੋ ਦੋਸਤੋ ਦੇਖ ਸਕਦੇ ਹੋ ਤੁਸੀਂ ਬਾਰਾਂ ਬਾਏ ਤੇਰਾਂ ਦਾ ਇਹ ਫਸਟ ਬੈੱਡਰੂਮ ਬਣਿਆ ਹੋਇਆ ਜੋ ਕਿ ਇਸ ਕੋਠੀ ਦੇ ਵਿੱਚ।
ਉਹਦੀ ਮੇਨ ਐਂਟਰੈਂਸ।
ਸੋ ਆਜੋ ਇੱਧਰ ਦਿਖਾਉਣੇ ਆ ਤੁਹਾਨੂੰ ਦੂਸਰਾ।
ਹਾਂਜੀ, ਇਹਦੇ ਵਿੱਚ ਫਲੋਰਿੰਗ ਦਾ ਕੰਮ ਹੋਇਆ ਹੋਇਆ ਜੀ ਸਿਰਫ ਹਜੇ, ਤੇ ਬਾਕੀ ਹਜੇ ਲੱਕੜ ਦਾ ਕੰਮ ਪੈਂਡਿੰਗ ਹੈ ਤੇ ਉਹ ਉਹ ਚੀਜ਼ਾਂ ਸਾਰੀਆਂ ਪ੍ਰਪੋਰਸ਼ਨ ਦੇ ਵਿੱਚ ਆ ਕੇ ਬਣ ਜਾਂਦੀਆਂ।
ਸੋ ਟਾਇਲ ਵਗੈਰਾ ਰੈਡੀ ਹੈ, ਲੱਗ ਚੁੱਕੀ ਹੈ, ਫਲੋਰਿੰਗ ਦਾ ਕੰਮ ਹੋ ਚੁੱਕਿਆ। ਰਹਿੰਦੀਆਂ ਨੇ। ਸੋ ਇੱਕ ਗੱਲ ਹੋਰ ਦੋਸਤੋ, ਜਿੰਨਾ ਖਰਚਾ ਆਇਆ ਬਾਅਦ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ, ਤੁਹਾਨੂੰ ਆਈਡੀਆ ਹੋ ਜਾਊਗਾ। ਜਿੰਨੀ ਇਹ ਕੋਠੀ ਦੇ ਵਿੱਚ ਜਿੰਨਾ ਕੰਮ ਹੋ ਚੁੱਕਿਆ ਉਹ ਤੁਸੀਂ ਵੇਖ ਸਕਦੇ ਹੋ। ਕਿੰਨਾ ਖਰਚਾ ਆਇਆ ਇਸ ਕੋਠੀ ਦੇ ਉੱਪਰ ਉਹ ਵੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਬਾਅਦ ਦੇ ਵਿੱਚ। ਸੋ ਕਿੰਨਾ ਏਰੀਆ ਇਹ, ਉਹ ਵੀ ਬਾਈ ਨੂੰ ਪੁੱਛਦੇ ਹਾਂ। ਬਾਈ ਜੀ, ਇਹ ਟੋਟਲ ਕਿੰਨਾ ਏਰੀਆ ਨੀਚੇ ਨੀਚੇ ਗਰਾਊਂਡ ਫਲੋਰ?
ਇਹ ਨੀਚੇ ਨੀਚੇ ਵਾਲਾ ਏਰੀਆ ਵੀਰੇ ਇੱਕ ਇੱਕ ਕੋਠੀ ਦਾ ਸਾਢੇ ਬਾਰਾਂ ਸੌ ਸਕੁਅਰ ਫੁੱਟ ਏਰੀਆ।
ਸਾਢੇ ਬਾਰਾਂ ਸੌ ਸਕੁਅਰ ਫੁੱਟ।
ਹਾਂਜੀ, ਉੱਪਰ ਜੇ ਆਪਾਂ ਚੱਲੀਏ ਤਾਂ ਸਾਢੇ ਕੁ ਅੱਠ ਸੌ ਸਕੁਅਰ ਫੁੱਟ ਉੱਪਰ ਹੈ। ਕਹਿਣ ਦਾ ਮਤਲਬ ਇੱਕੀ ਸੌ ਦੇ ਦੋ ਹਜ਼ਾਰ ਇੱਕੀ ਸੌ ਦੇ ਨੇੜੇ 'ਚ ਇੱਕੀ ਸੌ ਆਪਾਂ ਲੈ ਕੇ ਚੱਲਦੇ ਹਾਂ।
ਠੀਕ ਹੈ, ਦੋ ਹਜ਼ਾਰ ਇੱਕੀ ਸੌ ਦੇ ਨੇੜੇ ਤੇੜੇ। ਠੀਕ ਹੈ ਜੀ।
ਤੇ ਇਹ ਡਰਾਇੰਗ ਰੂਮ ਆ ਜਾਂਦਾ।
ਤੇ ਬਾਈ ਜੀ, ਇਹ ਡਰਾਇੰਗ ਰੂਮ ਆ ਜਾਂਦਾ ਨਾ ਜੀ?
ਇਹਦੀ ਜਿਹੜੀ ਮੇਨ ਐਂਟਰੈਂਸ ਹੈ, ਜਿਹੜੀ ਬਰੋਡ ਐਂਟਰੈਂਸ ਹੈ, ਮੇਨ ਐਂਟਰੈਂਸ ਇੱਧਰੋਂ ਦਿੱਤੀ ਗਈ ਆ।
ਮੇਨ ਐਂਟਰੀ ਇੱਧਰ ਦਿੱਤੀ ਗਈ ਹੈ।
ਹਾਂਜੀ, ਤੇ ਦੋ ਪ੍ਰਪੋਰਸ਼ਨ ਦੇ ਵਿੱਚ ਹੋਣ ਕਰਕੇ ਇਹਦੀ ਪਲੈਨਿੰਗ ਹੈ ਜਿਹੜੀ ਕੋਲੇ ਬੈਠ ਕੇ ਕੰਸਲਟ ਕੀਤੀ ਗਈ ਸੀ ਕਲਾਇੰਟਸ ਦੇ, ਤੇ ਉਹਨਾਂ ਦੀ ਮੇਨ ਐਂਟਰੈਂਸ ਉਹ ਕਹਿੰਦੇ ਸਾਨੂੰ ਅਲੱਗ ਤੋਂ ਨਹੀਂ ਚਾਹੀਦੀ ਸੀ, ਨਹੀਂ ਚਾਹੀਦੀ ਸੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ। ਅਲੱਗ ਤੋਂ ਨਹੀਂ ਚਾਹੀਦੀ।
ਉਹ ਕਹਿੰਦੇ ਵੀ ਇਹ ਸਾਡਾ ਏਰੀਏ ਦੀ ਵੇਸਟੇਜ ਜਾਊਗੀ ਸਾਡੀ ਕੋਠੀ ਦੇ ਵਿੱਚੋਂ ਦੇ ਐਂਟਰੀ ਦੇਤੀ।
ਠੀਕ ਹੈ ਜੀ, ਠੀਕ ਹੈ ਬਾਈ, ਵੀ ਮਤਲਬ ਵਿੱਚੋਂ ਦੀ ਐਂਟਰੀ ਦੇਤੀ।
ਉਹ ਕਹਿੰਦੇ ਵੀ ਸਾਡੀ ਜਿਹੜੀ ਪ੍ਰਪੋਜ਼ਲ ਹੈ ਮੇਨ ਵੀ ਜਦੋਂ ਕੋਈ ਬਾਹਰੋਂ ਆਵੇ ਇਹੀ ਸਾਡਾ ਡਰਾਇੰਗ ਰੂਮ ਹੈ ਤੇ ਇਹੀ ਸਾਡੀ ਬੈਠਕ ਹੈ।
ਠੀਕ ਹੈ ਜੀ, ਇਹੀ ਬੈਠਕ ਹੈ ਵੀ ਮਤਲਬ ਇਹ ਐਂਟਰੀ ਵਾਸਤੇ ਇਕੱਲਾ ਵੇਸਟ ਜਗ੍ਹਾ ਨਾ ਵਰਤੀ ਜਾਵੇ।
ਹਾਂ, ਵੇਸਟ ਜਗ੍ਹਾ ਨਾ ਵਰਤੀ ਜਾਵੇ ਤੇ ਉਹ ਅਸੀਂ ਅੰਦਰ ਯੂਜ਼ ਕਰਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਠੀਕ ਆ।
ਹੁਣ ਇਹਦੇ ਸਾਈਡਾਂ ਤੇ ਉਹੀ ਪੰਜ ਪੰਜ ਫੁੱਟ ਜਗ੍ਹਾ ਵੈਂਟੀਲੇਸ਼ਨ ਵਾਸਤੇ ਸਾਈਡਾਂ ਦੇ ਉੱਤੇ ਛੱਡੀ ਗਈ ਆ, ਜੋ ਤੁਹਾਡੇ ਪਿੱਲਰਸ ਨੂੰ, ਇਹਨਾਂ ਦੇ ਕਾਲਮਸ ਨੂੰ ਸਪੋਰਟ ਦਿੰਦੀ ਹੈ ਤੇ ਅੰਦਰ ਵਰਤ ਗਈ ਹੋਈ ਆ।
ਸਾਈਡਾਂ ਦੇ ਉੱਤੇ ਛੱਡੀ ਗਈ ਹੈ, ਮਤਲਬ ਕਿ ਤੁਸੀਂ ਜੇਕਰ ਬਾਉਂਡਰੀ ਦੇ ਉੱਪਰ ਇਹ ਇਹੀ ਵਾਲ ਧਰਦੇ ਤਾਂ ਐਂਟਰੀ ਵਿੱਚ ਅੱਡ ਅਲੱਗ ਤੋਂ ਬਣ ਜਾਣੀ ਸੀ।
ਐਂਟਰੀ ਅਲੱਗ ਤੋਂ ਬਣਦੀ ਤਿਆਰ ਹੁੰਦੀ ਸੀ। ਉਸ ਤੋਂ ਬਾਅਦ ਇਹ ਕੰਸਲਟੇਸ਼ਨ ਤੋਂ ਬਾਅਦ ਮਤਲਬ ਕਿ ਕਲਾਇੰਟਸ ਦੀ ਹਾਂਜੀ, ਉਹ ਏਰੀਆ ਵੱਧਦਾ, ਖਰਚਾ ਵੱਧਦਾ।
ਠੀਕ ਹੈ ਜੀ। ਬਾਈ ਉਹਦੇ ਤੇ ਖਰਚਾ ਵੀ ਵਧਣਾ ਸੀ ਹੈ ਨਾ ਥੋੜਾ, ਏਰੀਆ ਵੱਧਦਾ ਸੀ।
ਹੁਣ ਇਹ 'ਚ ਕੀ ਸੀ, ਇਸੇ ਦੀ ਐਂਟਰੈਂਸ ਦੇਤੀ।
ਠੀਕ ਹੈ ਜੀ,
ਓਬਵੀਅਸ ਹੈ ਸਰ, ਜਦੋਂ ਆਪਣੇ ਕੋਲ ਕੋਈ ਆਉਂਦਾ ਕਲਾਇੰਟ, ਮਤਲਬ ਕਿ ਥਰਡ ਪਰਸਨ ਆਉਂਦਾ ਜਾਂ ਕੋਈ ਆਪਾਂ ਕਹਿ ਦਈਏ ਕੋਈ ਰਿਸ਼ਤੇਦਾਰ ਆਉਂਦਾ, ਤਾਂ ਉਹਦੀ ਮੇਨ ਫੋਕਸ ਇਹ ਹੁੰਦਾ ਵੀ ਆਪਾਂ ਨੂੰ ਡਰਾਇੰਗ ਰੂਮ ਸੈਟਿੰਗ ਕਰਨੀ ਹੈ, ਤਾਂ ਉਹ ਐਂਟਰੈਂਸ ਦਾ ਰਿਲੇਸ਼ਨ ਸਿੱਧਾ ਡਰਾਇੰਗ ਰੂਮ ਨਾਲ ਹੁੰਦਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਠੀਕ ਹੈ ਜੀ, ਇਹ ਬਾਈ ਜੀ ਕਿੰਨਾ ਏਰੀਆ ਰਹਿ ਜਾਂਦਾ ਹੈ ਡਰਾਇੰਗ ਰੂਮ ਦਾ?
ਇਹ ਸਵਾ ਗਿਆਰਾਂ ਬਾਈ ਤੇਰਾਂ ਦਾ ਡਰਾਇੰਗ ਰੂਮ ਦਾ ਏਰੀਆ।
ਠੀਕ ਹੈ ਜੀ, ਸਵਾ ਗਿਆਰਾਂ ਬਾਈ ਤੇਰਾਂ।
ਹੁਣ ਇਹ ਉਹ ਆਪਣਾ ਐਂਟਰੈਂਸ ਤੇ ਵੀ ਓਪਨ ਏਰੀਆ ਹੈ ਤੇ ਆਪਣਾ ਲੌਬੀ ਨਾਲ ਵੀ ਜੁਆਇੰਟ ਏਰੀਆ ਹੈਗਾ, ਤਾਂ ਕਰਕੇ ਇਹਦੀ ਸਰਕੂਲੇਸ਼ਨ ਬੈਟਰ ਤਰੀਕੇ ਨਾਲ ਹੋਈ ਹੈ।
ਠੀਕ ਹੈ, ਹਾਂਜੀ, ਲੋਬੀ ਨਾਲ ਵੀ ਜੁਆਇੰਟ ਏਰੀਆ ਹੈ। ਠੀਕ ਹੈ ਜੀ। ਤੇ ਬਾਈ ਜੀ, ਜੇਕਰ ਆਹ ਗੱਲ ਕਰੀਏ ਤਾਂ ਇੱਧਰ ਕੀ ਵਾਸ਼ਰੂਮ ਬਣਿਆ
ਹਾਂਜੀ, ਇਸ ਸਾਈਡ ਆਪਣਾ ਵਾਸ਼ਰੂਮ ਆ ਗਿਆ ਜੀ, ਜਿਹੜਾ ਕਾਮਨ ਵਾਸ਼ਰੂਮ ਹੈ।
ਕਾਮਨ ਵਾਸ਼। ਸੋ ਦੋਸਤੋ ਦੇਖ ਸਕਦੇ ਹੋ ਤੁਸੀਂ, ਫਰੰਟ ਤੇ ਦੋ ਰੂਮ ਰੱਖੇ ਗਏ ਨੇ, ਇੱਕ ਪਾਸੇ ਡਰਾਇੰਗ ਰੂਮ ਰਹਿ ਜਾਂਦਾ ਤੇ ਇੱਕ ਪਾਸੇ ਬੈੱਡਰੂਮ ਰਹਿ ਜਾਂਦਾ। ਦੋਨੋਂ ਦੇ ਵਿੱਚੋਂ ਦੀ ਆਪਾਂ ਐਂਟਰੀ ਕਰ ਸਕਦੇ ਹਾਂ। ਵੈਸੇ ਜਿਹੜੀ ਮੇਨ ਐਂਟਰੀ ਆਪਣੀ ਉਹ ਡਰਾਇੰਗ ਰੂਮ ਦੇ ਵਿੱਚੋਂ ਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਮਾਡਰਨ ਲੁੱਕ ਦੀ ਇਹ ਕੋਠੀ ਹੈਗੀ, ਬਹੁਤ ਸੋਹਣੀ ਲੁੱਕ ਹੈ ਕੋਠੀ ਦੀ। ਸੋ ਜਦੋਂ ਇਹ ਕੰਪਲੀਟ ਰੰਗ ਰੁੰਗ ਹੋ ਗਿਆ ਦੋਸਤੋ, ਦੁੱਗਣੀ ਲੁੱਕ ਦੇ ਦੇਣੀ ਹੈ ਇਸ ਕੋਠੀ ਨੇ। ਜੋ ਕਿ ਥ੍ਰੀ ਡੀ ਮਾਡਲ ਹੈ ਉਹ ਆਪਾਂ ਨਾਲ ਲਾਵਾਂਗੇ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿੱਦਾਂ ਦੀ ਕੋਠੀ ਨੇ ਤਿਆਰ ਹੋਣਾ। ਸੋ ਬਾਈ ਜੀ, ਆਪਾਂ ਲੋਬੀ ਦੇ ਵਿੱਚ ਆ ਚੁੱਕੇ ਹਾਂ।
ਆਪਾਂ ਲੌਬੀ 'ਚ ਆ ਚੁੱਕੇ ਹਾਂ। ਇਹ ਆਪਣੀ ਅਠਾਰਾਂ ਬਾਈ ਸੋਲਾਂ ਦੀ ਲੌਬੀ ਤਿਆਰ ਹੈ ਜੀ।
ਕਿੰਨਾ ਏਰੀਆ ਜੀ? ਅਠਾਰਾਂ ਬਾਈ ਸੋਲਾਂ ਜੀ।
ਅਠਾਰਾਂ ਬਾਈ ਸੋਲਾਂ ਦੀ ਲੌਬੀ ਤਿਆਰ ਆ। ਉਸ ਦੇ ਵਿੱਚ ਕੀ ਹੈ, ਡਾਈਨਿੰਗ ਏਰੀਆ ਅਲੱਗ ਤੋਂ ਰਹਿ ਗਿਆ, ਉਹ ਡਾਈਨਿੰਗ ਪ੍ਰੋਪੋਰਸ਼ਨ ਅਲੱਗ ਤੋਂ ਰਹਿ ਗਿਆ।
ਠੀਕ ਹੈ ਜੀ। ਅੱਛਾ ਜੀ, ਉਹ ਵਾਲਾ
ਡਾਈਨਿੰਗ ਦੇ ਏਰੀਏ ਦੇ ਵਿੱਚੋਂ ਸਰਕੂਲੇਸ਼ਨ ਮੂਹਰੇ ਹੋਣ ਕਰਕੇ ਜ਼ਿਆਦਾ ਆਪਣੇ ਕੋਲ ਏਰੀਆ ਮਤਲਬ ਬਚਦਾ।
ਹਾਂਜੀ ਏਰੀਆ ਬਚਦਾ ਹੈ।
ਇਹ ਇਹ ਸਿਰਫ ਮੇਨ ਐਂਟਰੈਂਸ ਜਦੋਂ ਆਪਾਂ ਸ਼ਿਫਟ ਕੀਤੀ ਸੀ ਨਾ ਉਧਰਲੇ ਪਾਸੇ, ਉਹਦੇ ਕਰਕੇ ਆਪਣੇ ਕੋਲ ਬਹੁਤ ਏਰੀਆਜ਼ ਨਿਕਲ ਕੇ ਆਏ ਨੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ,
ਦੂਸਰੀ ਗੱਲ ਕੀ ਹੈ, ਪੌੜੀ ਐਲ ਸ਼ੇਪ, ਐਲ ਪਲਾਨ ਦੇ ਵਿੱਚ ਪੌੜੀ ਚੜੀ ਹੋਈ ਹੈ ਆਪਣੀ।
ਓਕੇ ਜੀ,
ਸਟੇਅਰਸ ਐਲ ਪਲਾਨ ਦੀਆਂ ਹੋਣ ਕਰਕੇ ਦੂਸਰੀ ਸਾਈਡ ਵੀ ਐਲ ਪਲਾਨ ਦੀਆਂ ਸਟੇਅਰਸ ਨੇ।
ਹਾਂਜੀ। ਅੱਛਾ ਜੀ, ਐਲ ਪਲਾਨਸ, ਠੀਕ ਹੈ ਜੀ ਗੱਲ।
ਤੇ ਇਹਦੇ ਵਿੱਚ ਡਾਈਨਿੰਗ ਏਰੀਆ ਦੇ ਨਾਲ ਕਿਚਨ ਜੁਆਇੰਟ ਆ ਗਿਆ ਪਿਛਲੀ ਸਾਈਡ, ਕਿਚਨ ਪਿੱਛੇ ਚਲਾ ਗਿਆ।
ਕਿਚਨ ਜੁਆਇੰਟ ਆ ਗਿਆ, ਡਾਈਨਿੰਗ ਇੱਥੇ ਦੋਸਤੋ ਦੇਖ ਸਕਦੇ ਹੋ ਤੁਸੀਂ, ਇੱਥੇ ਡਾਈਨਿੰਗ ਏਰੀਆ ਰੱਖਿਆ ਗਿਆ ਜੋ ਕਿ ਡਾਈਨਿੰਗ ਟੇਬਲ ਕੁਰਸੀ ਵਗੈਰਾ ਲੱਗ ਜਾਣੀ ਆ, ਤੇ ਇਧਰ ਨਾਲ ਹੀ ਕਿਚਨ ਅਟੈਚ ਹੈਗਾ ਇਸਦੇ।
ਹਾਂ,
ਤੇ ਬਈ ਇਹ ਦਿਖਾ ਦਿਓ ਅੱਗੇ।
ਜਦੋਂ ਆਪਾਂ ਕਿਚਨ ਦੇ ਵਿੱਚ ਐਂਟਰ ਹੁੰਦੇ ਆ, ਇਹ ਆਪਣਾ ਕਿਚਨ ਹੈ ਦਸ ਬਾਈ ਬਾਰਾਂ ਦਾ ਤਿਆਰ ਹੈ, ਦਸ ਬਾਈ ਬਾਰਾਂ ਦਾ ਤਿਆਰ ਕਿਚਨ ਹੈ ਤੇ ਇਸ ਦਾ ਜਿਹੜਾ ਕਿਟ ਵਾਸ਼ ਦਾ ਏਰੀਆ ਉਹ ਸੈਪਰੇਟ ਰਹਿ ਗਿਆ।
ਹਾਂਜੀ, ਦਸ ਬਾਏ ਬਾਰਾਂ ਦਾ ਤਿਆਰ ਆ। ਠੀਕ ਹੈ ਜੀ। ਉਹ ਸੈਪਰੇਟ ਰਹਿ ਗਿਆ, ਮਤਲਬ ਮਾਡਲ ਕਿਚਨ ਜੋ ਕਿ ਅੱਜ ਤਰ੍ਹਾਂ ਬਣ ਰਹੀਆਂ ਨੇ ਤਾਂ ਕਿ ਪਾਣੀ ਦੀ ਲੀਕੇਜ ਵਗੈਰਾ।
ਹਾਂਜੀ ਹਾਂ, ਸੈਪਰੇਟ ਕਿ ਸੈਪਰੇਟ ਰੱਖਣ ਦਾ ਕਾਰਨ ਇਹ ਹੈ ਵੀਰੇ, ਇਹਦੇ ਵਿੱਚ ਕੀ ਹੈ ਨਾ, ਇਹਦੇ 'ਚ ਇੰਟਰਪਸ਼ਨ ਨਹੀਂ ਹੈਗੀ ਕੋਈ ਵੀ, ਨਾਲੇ ਪ੍ਰਾਈਵੇਟ ਚੱਲ ਗਿਆ, ਨਾਲੇ ਪ੍ਰਾਈਵੇਸੀ 'ਚ ਵਗ ਗਿਆ।
ਠੀਕ ਹੈ ਜੀ, ਓਕੇ ਸਰ। ਨਾਲੇ ਪ੍ਰਾਈਵੇਟ ਵਗਾ, ਫਰੰਟ ਤੋਂ ਮਤਲਬ ਆਪਾਂ ਸ਼ੋ ਨਹੀਂ ਹੁੰਦਾ।
ਫਰੰਟ ਤੋਂ ਸਾਹਮਣੇ ਸ਼ੋਅ ਨਹੀਂ ਹੋਊਗਾ। ਆਪਣੇ ਕੋਈ ਭਾਂਡੇ ਵਗੈਰਾ ਪਏ ਨੇ, ਕੁਝ ਵੀ ਇਦਾਂ ਦਾ ਐਲੀਮੈਂਟ ਆ ਜੋ ਆਪਾਂ ਕਿਸੇ ਨੂੰ ਨਹੀਂ ਦਿਖਾਉਣਾ, ਤਾਂ ਉਹ ਇੱਧਰ ਸਾਈਡ ਤੇ ਰਹਿ ਜਾਂਦਾ ਆਪਣਾ, ਨਾਲੇ ਕਵਰ ਨਹੀਂ ਕੀਤਾ।
ਠੀਕ ਹੈ ਜੀ। ਅੱਡ ਅਲੱਗ ਤੋਂ ਪੈ ਰਿਹਾ ਜਿਵੇਂ। ਠੀਕ ਹੈ ਜੀ, ਠੀਕ ਆ। ਨਾਲੇ ਤੁਸੀਂ ਮਤਲਬ ਕਵਰ ਨਹੀਂ ਕੀਤਾ, ਨਾਲੇ ਓਪਨ ਦਾ ਓਪਨ ਹੈ ਜੀ।
ਹੁਣ ਆਪਾਂ ਜਗ੍ਹਾ ਤੇ ਖੜੇ ਆ, ਸਾਹਮਣੇ ਵੀ ਆਪਣੇ ਕੋਲੇ ਵਿੰਡੋ ਹੈ, ਇੱਥੇ ਵੀ ਵਿੰਡੋ ਹੈ।
ਹਾਂਜੀ ਹਾਂਜੀ, ਇੱਧਰ ਵੀ ਵਿੰਡੋ ਕ੍ਰਾਸਿੰਗ ਹੋ
ਤੁਸੀਂ ਮੋਸਟਲੀ ਦੇਖਿਆ ਹੋਊਗਾ ਆਪਣੇ ਕੋਲੇ ਹਰ ਜਗ੍ਹਾ ਤੇ ਵੈਂਟੀਲੇਸ਼ਨ ਤੇ ਹਰ ਜਗ੍ਹਾ ਤੇ ਇੱਕ ਹਵਾ ਦੀ ਕ੍ਰਾਸਿੰਗ ਹੈ।
ਵੈਂਟ ਹੈਗਾ ਬਈ, ਹੈਗਾ। ਦੇਖੀ ਬਈ ਇਧਰੋਂ ਕਿੰਨੀ ਹਵਾ, ਮਤਲਬ ਉਧਰ ਫਰੰਟ ਤੇ ਦਿਖਾਓ ਬਈ, ਬਿਲਕੁਲ ਖੁੱਲੀ ਦਿਖ ਰਹੀ ਹੈ ਕੋਠੀ, ਮੂਹਰੋਂ ਹਵਾ ਕ੍ਰਾਸ ਹੋ ਰਹੀ ਹੈ।
ਪਿੱਛੇ ਗਾਰਡਨਿੰਗ ਏਰੀਆ ਇਹਨਾਂ ਦਾ ਬਿਲਕੁਲ ਖੁੱਲੀ ਦਿਖ ਰਹੀ ਹੈ ਜੀ, ਹਵਾ ਕ੍ਰਾਸ ਹੋ ਰਹੀ ਹੈ ਵੀਰੇ, ਠੰਡੀ ਦੀ ਠੰਡੀ।
ਕੋਠੀ ਠੰਡੀ ਦੀ ਠੰਡੀ ਰਹਿੰਦੀ ਹੈ ਬਾਈ ਜਿੱਥੇ ਹਵਾ ਕ੍ਰਾਸ। ਹਾਂਜੀ ਹਾਂਜੀ,
ਲਾਈਟਿੰਗ ਜਦੋਂ ਤੁਸੀਂ ਕਰਦੇ ਆ ਨਾ, ਆਪਾਂ ਜੇ ਤੁਹਾਡੇ ਕੋਲ ਬੈਟਰ ਵੈਂਟੀਲੇਸ਼ਨ ਦਾ ਪਰਪਸ ਹੈਗਾ, ਬੈਟਰ ਵੈਂਟੀਲੇਸ਼ਨ ਤੁਹਾਡੇ ਘਰ ਦੇ ਅੰਦਰ ਹੈਗੀ ਹੈ, ਤਾਂ ਉਹਦੇ ਵਿੱਚ ਤੁਹਾਡਾ ਬਿਜਲੀ ਦੀ ਖਪਤ ਵੀ ਘਟਦੀ ਹੈ।
ਠੀਕ ਹੈ ਜੀ, ਓਕੇ। ਹਾਂਜੀ, ਠੀਕ ਹੈ ਬਾਈ। ਹਾਂ, ਜ਼ਿਆਦਾਤਰ ਪੱਖੇ ਦੀ ਜ਼ਰੂਰਤ ਨਹੀਂ ਰਹਿੰਦੀ।
ਠੀਕ ਹੈ ਜੀ, ਮਿਨੀਮਮ ਪੰਦਰਾਂ ਪਰਸੈਂਟ ਬਿਜਲੀ ਦੀ ਖਪਤ ਦਾ ਫਰਕ ਪੈਂਦਾ ਜੇ ਤੁਹਾਡੇ ਕੋਲ ਬੈਟਰ ਤਰੀਕੇ ਨਾਲ ਵੈਂਟੀਲੇਸ਼ਨ ਕੀਤੀ ਹੋਈ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ, ਲਾਈਟ ਵਗੈਰਾ।
ਮਤਲਬ ਜ਼ਿਆਦਾਤਰ ਲਾਈਟ ਵਗੈਰਾ ਦੀ ਘੱਟ ਲੋੜ ਪਊ ਬਈ, ਹਨਾ?
ਹੁਣ ਜੇ ਤੁਸੀਂ ਇਸ ਘਰ ਦੇ ਵਿੱਚ ਆਓਗੇ ਤਾਂ ਤੁਹਾਨੂੰ ਗਰਮੀਆਂ ਦੇ ਵਿੱਚ ਮੋਸਟਲੀ ਅਸੀਂ ਘਰਾਂ ਵਿੱਚ ਜਾਂਦੇ ਹਾਂ, ਆਪਾਂ ਜਦੋਂ ਸਵਿੱਚ ਛੱਡਦੇ ਹਾਂ ਕਮਰੇ 'ਚ ਜਾਂਦੇ ਹਾਂ, ਸਵਿੱਚ ਛੱਡਣੀ ਪੈਂਦੀ ਆਪਾਂ ਨੂੰ, ਔਨ ਕਰਦੇ ਹਾਂ ਆਪਾਂ ਸਵਿੱਚ ਪਹਿਲਾਂ, ਲਾਈਟ ਪੱਖਾ।
ਹਾਂਜੀ ਹਾਂਜੀ ਹਾਂਜੀ, ਸੁੱਚ ਛੱਡਣੀ ਪੈਂਦੀ ਹੈ ਜੀ। ਪਹਿਲਾਂ ਲਾਈਟ, ਪੱਖਾ, ਇੱਥੇ ਪੱਖੇ ਦੀ ਵੀ ਨਹੀਂ ਜ਼ਰੂਰਤ ਬਈ। ਹੂੰ ਹਾਂ,
ਇੱਥੇ ਤੁਸੀਂ ਬੈਠੋ, ਕੋਈ ਵੀ ਵਿੰਡੋ ਖੋਲੋ ਆਪਣੀ, ਬੈਠੋ ਲੌਬੀ ਦੇ ਵਿੱਚ, ਇਹ ਇਸ ਤਰੀਕੇ ਲੱਗਦਾ ਵੀ ਜਿਵੇਂ ਖੇਤ ਬੈਠੇ ਹੁੰਦੇ ਆ, ਜੇ ਆਪਾਂ ਪੰਜਾਬੀ ਹਿਸਾਬ ਚ ਲਾਈਏ ਤਾਂ ਕਿਸੇ ਵੀ ਸਾਈਡ ਤੇ ਹਾਂ ਉਹੀ ਹਵਾ ਕ੍ਰਾਸ ਹੋਊਗੀ, ਕਿਸੇ ਵੀ ਸਾਈਡ ਤੋਂ ਹਵਾ ਆਵੇ।
ਖੇਤ ਬੈਠੇ ਹੋਈਏ, ਕਿਸੇ ਵੀ ਸਾਈਡ ਦੀ ਹਵਾ ਚੱਲੇ, ਉਹੀ ਹਵਾ ਕ੍ਰਾਸ ਹੁੰਦੀ ਹੈ। ਠੀਕ ਹੈ ਜੀ। ਬਾਈ ਜੀ, ਇਹ ਲਾਸਟ ਬੈਡਰੂਮ ਆ ਗਿਆ ਆਪਣਾ।
ਦੂਸਰੀ ਗੱਲ, ਇਹ ਅਸਲ ਵਿੱਚ ਇਹਨਾਂ ਦਾ ਮਾਸਟਰ ਬੈੱਡਰੂਮ ਤੇ ਇੱਕ ਪਰਸਨਲ ਬੈੱਡਰੂਮ ਲੈ ਕੇ ਚੱਲ ਸਕਦੇ ਆ।
ਠੀਕ ਹੈ ਜੀ, ਪਰਸਨਲ ਬੈਡਰੂਮ ਚੱਲ ਲੈ ਕੇ ਚੱਲਦੇ ਹਾਂ।
ਹੁਣ ਇਸ ਸਾਈਡ ਈਸਟ ਫੇਸਿੰਗ ਹੋਣ ਕਰਕੇ ਇਧਰੋਂ ਧੁੱਪ ਨਹੀਂ ਸਿੱਧੀ ਹੈਗੀ ਕਿਸੇ ਪਾਸੇ, ਧੁੱਪ ਕਿਸੇ ਕਿਸੇ ਪਾਸੇ ਧੁੱਪ ਨਹੀਂ ਸਿੱਧੀ ਹੈਗੀ।
ਅੱਛਾ ਜੀ, ਠੀਕ ਹੈ ਜੀ। ਕਿਸੇ ਪਾਸੋਂ ਧੁੱਪ ਨਹੀਂ ਸਿੱਧੀ ਹੈਗੀ। ਠੀਕ ਹੈ ਜੀ।
ਤੇ ਦੂਸਰੀ ਗੱਲ ਇਹਦੇ ਵਿੱਚ ਕੀ ਆ, ਇਹ ਆਪਣਾ ਐਲਈਡੀ ਪੈਨਲ ਤੇ ਬੈੱਡਰੂਮ ਦੇ ਲੇਆਊਟ ਆ ਗਿਆ।
ਤੇ ਇਹ ਵਾਲੀ।
ਇਹ ਵਾਲਾ ਐਲਈਡੀ ਪੈਨਲ ਦੀ ਜਗ੍ਹਾ ਗਈ ਆਪਣੀ, ਇਹ ਵੁਡਨ ਵਰਕ ਦੇ ਵਿੱਚ ਆ ਜਾਊ ਆਪਣੇ ਇੰਟੀਰੀਅਰ ਦੇ ਵਿੱਚ।
ਠੀਕ ਹੈ ਜੀ, ਠੀਕ ਆ। ਓ
ਜਦੋਂ ਆਪਾਂ ਇਹਦੇ ਵਿੱਚ ਜਾਵਾਂਗੇ ਨਾ, ਇਹਦੇ ਨਾਲ ਡਿਜ਼ਾਈਨ ਹੋਣਾ, ਇੱਥੇ ਆਪਣੇ ਹਿਡਨ ਦਰਵਾਜ਼ੇ ਤਿਆਰ ਹੋਣਗੇ, ਉਹਦਾ ਪਤਾ ਨਹੀਂ ਲੱਗਣਾ ਵੀ ਡਰੈਸਿੰਗ ਏਰੀਆ, ਉਹੀ
ਹਾਂਜੀ। ਅੱਛਾ ਜੀ, ਪਤਾ ਨਹੀਂ ਲੱਗਣਾ ਮੈਂ ਇੱਧਰ ਕਿ ਮਤਲਬ ਡਰੈਸਿੰਗ ਰੂਮ ਬਣਨਾ। ਬਾਈ ਇਹ ਡਰੈਸਿੰਗ ਰੂਮ ਦਿਖਾ ਦਿਓ, ਇੱਧਰ ਡਰੈਸਿੰਗ ਏਰੀਆ ਹੈ। ਅੱਛਾ ਜੀ, ਹਿਡਨ ਦਰਵਾਜ਼ਾ ਤਿਆਰ ਹੋਣਾ ਹੈ ਮਤਲਬ।
ਹਿਡਨ ਦਰਵਾਜ਼ਾ ਤਿਆਰ ਹੋਣਾ।
ਠੀਕ ਹੈ ਜੀ, ਬਿਲਕੁਲ।
ਠੀਕ ਹੈ, ਮੋਸਟਲੀ ਤੁਸੀਂ ਦੇਖਿਆ ਹੋਊਗਾ ਨਾ, ਜਿਹੜੇ ਆਪਣੇ ਜਦੋਂ ਦਰਵਾਜ਼ਾ ਤਿਆਰ ਹੁੰਦਾ, ਦਰਵਾਜ਼ੇ ਤੇ ਇੱਕ ਬਾਰਡਰ ਤਿਆਰ ਕੀਤਾ ਜਾਂਦਾ, ਜਿਵੇਂ ਕਿ ਇੱਥੋਂ ਕੱਟ ਲਾਈ ਜਾਂਦੀ ਆਪਣੀ ਪੱਟੀ, ਡੇਢ ਇੰਚ ਦੀ ਲਾਉਂਦੇ, ਤਿੰਨ ਇੰਚ ਦੀ ਤਿਆਰ ਕਰ ਦਿੰਦੇ ਨੇ, ਮਤਲਬ ਕਿ ਤਿਆਰ ਕਰਨ ਵਾਸਤੇ।
ਓਕੇ ਜੀ। ਹਾਂਜੀ, ਇੱਦਾਂ ਕਰ ਦਿੰਦੇ ਨੇ ਜੀ। ਹਾਂਜੀ ਹਾਂਜੀ,
ਉਹ ਕੀ ਹੈ ਨਾ, ਉਹ ਹਾਈਡ ਹੋਣ ਤੋਂ ਰੋਕ ਲੈਂਦੀ ਆ।
ਠੀਕ ਹੈ ਜੀ, ਓਕੇ।
ਜਦੋਂ ਹਿਡਨ ਦਰਵਾਜ਼ਾ ਲੱਗਦਾ ਨਾ, ਉਹਦੀ ਆਪਾਂ ਨੂੰ ਸਿਰਫ ਇੱਕ ਲਾਈਨ ਲੱਗੇ, ਜਿਵੇਂ ਇੱਕ ਲਾਈਨ ਲੱਗੇ, ਜਦੋਂ ਆਪਾਂ ਇਹਨੂੰ ਸ਼ਿਫਟ ਕਰਤਾ ਇੱਧਰ, ਦੋ ਲਾਈਨਾਂ ਹੋ ਗਈਆਂ ਪਾਰਟੀਸ਼ਨ ਦੀਆਂ।
ਹਾਂਜੀ। ਅੱਛਾ ਜੀ, ਇੱਕ ਲਾਈਨ ਲੱਗੀ। ਠੀਕ ਹੈ ਜੀ, ਓਕੇ ਓਕੇ ਜੀ।
ਠੀਕ ਹੈ, ਕਿੱਥੇ ਐਂਡ ਜਾ ਕੇ ਆਪਾਂ ਨੂੰ ਪਾਰਟੀਸ਼ਨ ਦੇ ਤਰੀਕੇ ਬਹੁਤ ਬੈਟਰ ਤਰੀਕੇ ਨਾਲ ਬਣਦੇ ਨੇ, ਇਹ ਚੀਜ਼ ਹੈ।
ਬੈਟਰ ਤਰੀਕੇ ਨਾਲ। ਬਾਈ ਜੀ, ਤੁਸੀਂ ਇੰਟੀਰੀਅਰ ਦਾ ਕੰਮ ਇਹਦਾ ਕਰਨਾ ਕੋਠੀ ਦਾ?
ਹਾਂ, ਇੰਟੀਰੀਅਰ ਦਾ ਕੰਮ ਇਹਦਾ ਹਜੇ ਪੈਂਡਿੰਗ ਪਿਆ, ਉਹ ਆਪਣੇ ਕੋਲ ਚੱਲ ਰਿਹਾ ਉਹਦੇ ਵਿੱਚ ਕਨਸੈਪਟ ਦੇ ਵਿੱਚ।
ਠੀਕ ਹੈ ਜੀ। ਸੋ ਦੋਸਤੋ, ਜੇਕਰ ਇੰਟੀਰੀਅਰ ਦਾ ਵੀ ਨਾਲ ਡਿਜ਼ਾਈਨ ਦੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਬਾਈ ਉਹ ਵੀ ਕਰਦੇ ਨੇ, ਇੰਟੀਰੀਅਰ ਵਗੈਰਾ ਦਾ ਕੰਮ ਵੀ ਕਰਦੇ ਨੇ। ਸੋ ਬਾਈ ਦੀ ਆਪਾਂ ਕਦੇ ਕੋਠੀ ਇੰਟੀਰੀਅਰ ਵਿਦ ਇੰਟੀਰੀਅਰ ਜਿੱਥੇ ਕੰਮ ਕੀਤਾ ਹੋਇਆ ਉਹ ਵੀ ਦਿਖਾਵਾਂਗੇ ਤੁਹਾਨੂੰ ਦੋਸਤੋ ਕਦੇ ਫਿਰ।
ਹਾਂ, ਬਹੁਤ ਛੇਤੀ ਵੀਰੇ।
ਹਾਂ, ਇੱਧਰ ਬਾਈ ਵਾਸ਼ਰੂਮ ਏਰੀਆ ਆ ਗਿਆ ਜੋ ਕਿ ਬੈਕ ਸਾਈਡ ਤੇ ਇਹਦੇ ਨਾਲ
ਇਹ ਵੀਰੇ ਵਾਸ਼ਰੂਮ ਦਾ ਏਰੀਆ ਆ ਗਿਆ, ਇਹਦੀ ਹਜੇ ਟਾਈਲਿੰਗ ਦਾ ਤੇ ਫਲੋਰਿੰਗ ਦਾ ਤੇ ਆਪਣਾ ਕੰਧਾਂ ਦਾ ਰਹਿੰਦਾ ਹਜੇ ਪੈਂਡਿੰਗ ਪਿਆ ਹੈਗਾ, ਤੇ ਬਾਕੀ ਪਲੰਬਿੰਗ ਦੀ ਫਿਟਿੰਗ ਹੋਈ ਹੈ ਸਾਰੀ।
ਕਰਨ ਦਾ ਕੰਮ ਹੈ ਥੋੜਾ। ਤੇ ਇੱਧਰ ਥੋੜਾ ਦਿਖਾ ਦਿਓ ਬਾਈ, ਉਹਨਾਂ ਦੇ ਏਰੀਆ ਛੱਡਿਆ ਹੋਇਆ ਬਾਈ ਉਹਨਾਂ ਨੇ, ਜੋ ਕਿ ਇੱਕ ਦਰਵਾਜ਼ਾ ਛੱਡ ਲਿਆ ਸਾਈਡ ਤੇ।
ਇਹ ਬੈੱਡਰੂਮ ਦੇ ਵਿੱਚੋਂ ਇਹ ਬੈੱਡਰੂਮ ਦੇ ਵਿੱਚ ਇੱਕ ਸਾਈਡ ਤੇ ਬਾਹਰ ਨੂੰ ਪਿੱਛੇ ਜਾਣ ਨੂੰ ਵੀ ਰਸਤਾ ਰਹਿੰਦਾ ਹੈਗਾ।
ਹਾਂਜੀ,
ਠੀਕ ਹੈ,
ਸੋ ਦੋਸਤੋ, ਕਿਵੇਂ ਲੱਗਿਆ ਇਹ ਡਿਜ਼ਾਈਨ ਕੋਠੀ ਦਾ, ਮਾਡਰਨ ਲੁੱਕ ਦੀ ਕੋਠੀ ਦਾ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਸੋ ਬਹੁਤ ਵਧੀਆ ਡਿਜ਼ਾਈਨ ਪਲਾਨ ਬਣਿਆ ਹੋਇਆ ਦੋਸਤੋ। ਇਹ ਆਪਣਾ ਗਰਾਊਂਡ ਫਲੋਰ ਆਪਾਂ ਦਿਖਾਤਾ ਤੁਹਾਨੂੰ, ਸਾਢੇ ਬਾਰਾਂ ਸੌ ਸਕੁਅਰ ਫੁੱਟ ਏਰੀਆ ਹੈ ਨੀਚੇ ਬਣਿਆ ਹੋਇਆ ਗਰਾਊਂਡ ਫਲੋਰ।
ਇਹ ਗਰਾਊਂਡ ਫਲੋਰ ਦਾ ਕਨਸੈਪਟ ਸੀ ਵੀਰੇ।
ਸੋ ਆਪਾਂ ਉੱਪਰ ਚੱਲਦੇ ਹਾਂ ਲੈ ਕੇ, ਹੁਣ ਉੱਪਰ ਦਾ ਏਰੀਆ ਦਿਖਾਉਣਾ ਆ। ਬਾਈ ਉੱਪਰੋਂ ਦਿਖਾ ਦਿਓ, ਡਿਊਪਲੈਕਸ ਕੋਠੀ ਹੈ, ਕਾਫੀ ਲਾਈਟ ਪੈ ਰਹੀ ਹੈਗੀ। ਸੋ ਇਹ ਵੇਖ ਸਕਦੇ ਹੋ ਤੁਸੀਂ ਗ੍ਰੇਨਾਈਟ ਵਗੈਰਾ ਵਿਦ ਵਾਈਟ ਕਲਰ ਦੇ ਨਾਲ ਬਲੈਕ ਕਲਰ ਦੀ ਮੈਚਿੰਗ ਕੀਤੀ ਹੋਈ ਹੈ, ਬਹੁਤ ਸੋਹਣੀ, ਬਹੁਤ ਸੋਹਣੇ ਤਰੀਕੇ ਨਾਲ। ਬਾਈ ਜੀ, ਇਹ ਬਾਹਰੋਂ ਸੀ ਮਿਸਤਰੀ, ਮਤਲਬ ਇਹਨਾਂ ਦੇ ਟਾਈਲ ਵਗੈਰਾ ਵਾਲੇ?
ਹਾਂ, ਮਿਸਤਰੀ ਇਹਨਾਂ ਦੇ ਬਾਹਰ ਦੇ ਸੀਗੇ ਤੇ ਆਪਾਂ ਜਦੋਂ
ਠੀਕ ਹੈ ਜੀ। ਤੇ ਜਿਹੜਾ ਇਹ ਕੰਮ ਕੀਤਾ ਚਿਨਾਈ ਦਾ, ਇਹ ਕਿੰਨਾ ਨੇ ਕੀਤਾ ਵੀਰੇ?
ਇਹਨਾਂ ਦੇ ਠੇਕੇਦਾਰ ਲੋਕਲ ਸੀਗੇ।
ਅੱਛਾ, ਲੋਕਲ ਸੀਗੇ ਠੇਕੇਦਾਰ।
ਹਾਂ, ਲੋਕਲ ਠੇਕੇਦਾਰ ਸੀਗੇ ਇਹਨਾਂ ਦੇ। ਆਪਾਂ ਜਦੋਂ ਮੋਸਟਲੀ ਉੱਪਰ ਆਉਣੇ ਆ।
ਬਾਈ ਜੀ, ਇੱਕ ਆਹ ਖਾਸ ਚੀਜ਼ ਬਣੀ ਹੋਈ ਹੈ ਇਸ ਕੋਠੀ ਦੇ ਵਿੱਚ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਉੱਪਰੋਂ ਨੀਚੇ ਸਾਰੀ ਲੋਬੀ ਆਪਾਂ ਨੂੰ ਮਤਲਬ ਕਵਰ ਹੋ ਰਹੀ ਹੈ ਇੱਥੋਂ।
ਹਾਂਜੀ,
ਆਪਾਂ ਜੇਕਰ ਇੱਥੇ ਆਪਾਂ ਸੋਫਾ ਜਾਂ ਬੈੱਡ ਵਗੈਰਾ ਲਗਾਉਣੇ ਆ, ਇਹ ਤੁਹਾਨੂੰ ਕਿਹਾ ਗਿਆ ਸੀਗਾ ਮਤਲਬ ਖਾਸ ਧਿਆਨ ਰੱਖਣ ਵਾਸਤੇ?
ਹਾਂ, ਵਿਜ਼ਨ ਦੇ ਵਿੱਚ ਹੈ। ਹੂੰ ਹੂੰ ਹਾਂ, ਇਹ ਕਲਾਇੰਟ ਦੀ ਰਿਕੁਆਇਰਮੈਂਟ ਇਹ ਸੀ, ਉਹ ਕਹਿੰਦੇ ਵੀ ਸਾਨੂੰ ਜਦੋਂ ਆਪਾਂ ਕਿਤੇ, ਤੁਸੀਂ ਮੋਸਟਲੀ ਦੇਖਿਆ ਹੋਊਗਾ ਬਾਹਰਲੀਆਂ ਪਲੈਨਿੰਗ ਦੇ ਵਿੱਚ ਨਾ ਆਪਣੇ ਕੋਲ ਡਿਊਪਲੈਕਸ ਏਰੀਆ ਬਹੁਤ ਵੱਡਾ ਹੁੰਦਾ, ਠੀਕ ਹੈ।
ਹਾਂਜੀ, ਓਕੇ ਜੀ, ਠੀਕ ਆ।
ਉਹਨਾਂ ਕੋਲੇ ਵਿਲਾਸ ਦੇ ਵਿੱਚ ਕਨਸੈਪਟ ਹੈ, ਇਹ ਵਿਲਾਸ ਦਾ ਕਨਸੈਪਟ ਹੈ ਜਿਹੜਾ ਛੋਟੇ ਸਕੇਲ ਦੇ ਉੱਤੇ ਐਡਜਸਟ ਕੀਤਾ ਹੋਇਆ ਆਪਾਂ।
ਠੀਕ ਹੈ ਜੀ, ਠੀਕ ਆ, ਓਕੇ।
ਇਹਨਾਂ ਦੀ ਰਿਕੁਆਇਰਮੈਂਟ ਉੱਪਰ ਦੀ ਤਾਂ ਹੈ ਨਹੀਂ ਸੀ, ਉੱਪਰ ਦੀ ਰਿਕੁਆਇਰਮੈਂਟ ਇਹ ਸਿੰਗਲ ਪੋਰਸ਼ਨ ਦੀ ਰਿਕੁਆਇਰਮੈਂਟ ਤਾਂ ਉੱਪਰਲੀ ਹੈਗੀ ਸੀ, ਬਟ ਫਲੋਰ ਦੇ ਉੱਤੇ ਹਜੇ ਕਮਰਿਆਂ ਦੀ ਰਿਕੁਆਇਰਮੈਂਟ ਨਹੀਂ ਸੀ।
ਅੱਛਾ ਜੀ, ਉੱਪਰ ਦੀ ਰਿਕੁਆਇਰਮੈਂਟ ਹੈ ਨਹੀਂ ਸੀ, ਸਿੰਗਲ ਪੋਰਸ਼ਨ ਬਣਾਉਣੇ ਸੀ। ਠੀਕ ਹੈ ਜੀ,
ਇਕੱਲੇ ਇਕੱਲੇ ਬ੍ਰਦਰ ਹੋਣ ਕਰਕੇ ਕਹਿੰਦੇ ਸਾਨੂੰ ਇੱਕ ਇੱਕ ਪਰਸਨਲ ਸੈਟਅਪ ਚਾਹੀਦਾ ਸੀ, ਬਸ ਉਹ ਸਾਨੂੰ ਮਿਲ ਗਿਆ, ਨੀਚੇ ਸਾਰੀ ਸਾਡੀ ਸੈਟੀਸਫੈਕਸ਼ਨ ਹੁੰਦੀ ਆ। ਹੁਣ ਇਹਨਾਂ ਦਾ ਡਿਜ਼ਾਈਨਿੰਗ ਕਨਸੈਪਟ ਸੀ ਜਿਹੜਾ ਜਦੋਂ ਆਪਾਂ ਲੈ ਕੇ, ਉਹ ਕਹਿੰਦੇ ਸਾਨੂੰ ਐਲੀਵੇਸ਼ਨ ਵੀ ਤਿਆਰ ਹੁੰਦਾ ਹੋ ਜੇ ਸਾਡਾ, ਮਤਲਬ ਕਿ ਅਸੀਂ ਜ਼ਿਆਦੇ ਹਊ ਹਊਆ ਬਣਾ ਕੇ ਨਹੀਂ ਚੀਜ਼ ਨੂੰ ਲੈ ਕੇ ਚੱਲਣਾ, ਸਾਡਾ ਸਿੰਪਲੀ ਫੇਸ ਫੇਸਡ ਹੋਵੇ, ਸਿੰਪਲ ਫੇਸਡ ਹੋਵੇ।
ਠੀਕ ਹੈ ਜੀ, ਓਕੇ ਜੀ, ਓਕੇ, ਠੀਕ ਆ, ਠੀਕ ਆ ਬਾਈ ਜੀ, ਸਿੰਪਲ ਹੀ ਹੋਵੇ। ਠੀਕ ਆ ਬਾਈ, ਠੀਕ ਆ ਜੀ,
ਤੇ ਉਹ ਐਲੀਵੇਸ਼ਨ ਬਣਾਉਣ ਲਈ ਉਹ ਕਹਿੰਦੇ ਫਿਰ ਸਾਨੂੰ ਅੱਗੇ ਜਾਣਾ ਪੈਣਾ, ਏਰੀਆ ਤਾਂ ਏਰੀਆ ਤਾਂ ਤੁਹਾਡਾ ਕਵਰ ਹੋਣਾ ਹੀ ਹੋਣਾ ਸੀ।
ਓਕੇ ਬਾਈ, ਹਾਂ ਬਣ ਜਾਣਾ। ਠੀਕ ਹੈ ਜੀ, ਠੀਕ ਹੈ ਜੀ ਗੱਲ।
ਜੇ ਅਸੀਂ ਭਾਵੇਂ ਅੱਗੇ ਬੈੱਡਰੂਮ ਬਣਾਉਂਦੇ, ਬੈੱਡਰੂਮ ਸਾਡੇ ਤੋਂ ਯੂਟਿਲਾਈਜ਼ ਨਹੀਂ ਹੋਣਾ ਸੀ।
ਹਾਂਜੀ ਹਾਂਜੀ,
ਜੇ ਉੱਪਰਲੇ ਬੈੱਡਰੂਮ ਦੇ ਵਿੱਚ ਸਿਟਿੰਗ ਕਰਦੇ ਤਾਂ ਨੀਚੇ ਵਾਲੇ ਤੋਂ ਕਨੈਕਸ਼ਨ ਖਤਮ ਹੈ।
ਖਤਮ ਹੋਣਾ ਸੀ ਬਾਈ, ਹਾਂ ਹੋਣਾ ਸੀ ਬਾਈ। ਜੇਕਰ ਇੱਥੇ ਵਾਲ ਵਗੈਰਾ ਲੱਗ ਜਾਂਦੀ, ਕੁਝ ਨਹੀਂ ਆਪਾਂ ਨੂੰ ਦਿਸਣਾ ਸੀ।
ਹਾਂ, ਵਾਲ ਹੋ ਜਾਂਦੀ, ਨੀਚੇ ਦਾ ਕਨੈਕਸ਼ਨ ਖਤਮ ਹੈ।
ਮਤਲਬ
ਉਹ ਕਹਿੰਦੇ ਸਾਡੀ ਸਿਟਿੰਗ ਉੱਪਰ ਹੋ ਜੇ।
ਨੀਚੇ ਮਤਲਬ ਕਿ ਕਿਚਨ ਦਿਖ ਰਿਹਾ ਹੈ, ਬੈੱਡਰੂਮ ਦਿਸ ਰਿਹਾ, ਲੋਬੀ ਦਿਖ ਰਹੀ ਹੈ, ਇੱਦਾਂ ਹੀ ਜੇਕਰ ਆਪਾਂ ਇੱਥੇ ਗਲਾਸ ਵਗੈਰਾ ਹੀ ਲੱਗਣਾ ਆਪਣੇ, ਜੇਕਰ ਰੇਲਿੰਗ ਵਗੈਰਾ ਵੀ ਲਾਉਣੇ ਆ ਤਾਂ ਉਹਦੇ ਨਾਲ, ਪਰ ਕਵਰ ਰਹਿਣੀ ਆ ਆਪਣੀ ਚੀਜ਼ ਮਤਲਬ।
ਹਾਂਜੀ, ਇਹ ਆਪਣੇ ਨਿਗਾਹ ਦੇ ਵਿੱਚ ਰਹਿਣੀ ਹੈ ਚੀਜ਼, ਕਿਉਂਕਿ ਇਹ ਹੈ ਨਾ ਯੂਟਿਲਾਈਜੇਸ਼ਨ ਜਿਹੜੀ ਇਹਦੀ ਘਰ ਦੀ ਹੋਣੀ ਹੈ ਜਾਂ ਸਰਕੂਲੇਸ਼ਨ ਜੋ ਵੀ ਹੋਣੀ ਹੈ ਜਾਂ ਜਿੰਨਾ ਜਿੰਨਾ ਯੂਜ਼ ਕਰਨਾ ਉਹ ਇੰਡੀਵਿਜੂਅਲੀ ਯੂਜ਼ ਕਰਨੀ ਹੈ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ,
ਕੋਈ ਮਲਟੀਪਲ ਲੋਕ ਨਹੀਂ ਹੈਗੇ ਜਿਨ੍ਹਾਂ ਨੇ ਇਹਦੀ ਵਰਤੋਂ ਕਰਨੀ ਹੈ, ਤੇ ਉਹ ਆਪ ਦਾ ਪਰਿਵਾਰ ਇੱਕ।
ਠੀਕ ਹੈ ਜੀ, ਵਰਤੋਂ ਕਰਨੀ ਹੈ। ਸੋ ਇੱਧਰ ਦੋਸਤੋ ਵਾਸ਼ਰੂਮ ਆ ਜਾਂਦਾ ਜੋ ਕਿ ਇਸ ਲੋਬੀ ਨਾਲ ਅਟੈਚ ਹੈ, ਕਾਮਨ ਤੌਰ ਤੇ ਆਪਾਂ ਯੂਜ਼ ਕਰ ਸਕਦੇ ਹਾਂ। ਸੋ ਬਾਹਰੋਂ ਬਾਈ ਐਲੀਵੇਸ਼ਨ ਦਿਖਾ ਦਿਓ ਕੋਠੀ ਦਾ। ਇੱਧਰ ਬਾਲਕੋਨੀ,
ਇਹ ਬਾਹਰ ਆਪਣੀ ਬਾਲਕਨੀ ਆ ਜਾਂਦੀ ਹੈ। ਬਾਲਕਨੀ ਦੇ ਵਿੱਚ ਹਜੇ ਆਪਣੀ ਰੇਲਿੰਗ ਹੋਣੀ ਬਾਕੀ ਹੈ।
ਆਹ ਬਾਲਕੋਨੀ ਆ ਗਈ। ਸੋ ਇੱਥੇ ਰੇਲਿੰਗ ਲੱਗ ਜਾਣੀ ਆ, ਜੋ ਕਿ ਰਹਿੰਦਾ ਕੰਮ ਥੋੜਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਬਾਈ ਜੀ, ਇਹ ਕਿਵੇਂ ਟੇਢੇ, ਇਹ ਕੀ ਚੀਜ਼ ਹੈ ਇਹ?
ਇਹ ਵੀਰੇ ਆਪਣੇ ਸਨਸ਼ੇਡਸ ਹੁੰਦੇ ਨੇ ਬੇਸਿਕਲੀ।
ਸਨਸੇਡਸ।
ਇਹ ਵੱਡੇ ਸਕੇਲ ਦੇ ਉੱਤੇ ਜਦੋਂ ਲੈ ਕੇ ਜਾਂਦੇ ਆ ਨਾ ਆਪਣੀਆਂ ਵੱਡੀਆਂ ਬਿਲਡਿੰਗਸ ਦੇ ਵਿੱਚ, ਜਿਹੜੀਆਂ ਸਾਊਥ ਫੇਸਿੰਗ ਹੋ ਜਾਂਦੀਆਂ ਨੇ, ਜਿਨ੍ਹਾਂ ਤੇ ਸਿੱਧੀ ਧੁੱਪ ਆਉਂਦੀ ਹੈ, ਜਾਂ ਸਾਊਥ ਈਸਟ ਫੇਸਿੰਗ ਜਾਂ ਸਾਊਥ ਵੈਸਟ ਫੇਸਿੰਗ ਆਪਾਂ ਕਹਿ ਦਈਏ ਕੁਛ ਸਾਊਥ ਸਾਊਥ ਵੈਸਟ ਫੇਸਿੰਗ ਦੇ ਵਿੱਚ ਜਿੱਥੇ ਜਿੱਥੇ ਆਪਣੀ ਜ਼ਿਆਦੇ ਧੁੱਪ ਪੈਣੀ ਆ, ਉਹ ਧੁੱਪ ਨੂੰ ਕੱਢਦੀਆਂ ਇਹ ਚੀਜ਼ਾਂ।
ਠੀਕ ਹੈ ਜੀ, ਓਕੇ, ਹਾਂਜੀ, ਠੀਕ ਹੈ ਵੀਰੇ, ਵੈਸਟ ਫੇਸਿੰਗ, ਹਾਂਜੀ ਹਾਂਜੀ, ਠੀਕ ਹੈ ਜੀ, ਅੱਛਾ ਜੀ, ਧੁੱਪ ਨੂੰ ਕੱਢਦੀਆਂ।
ਹਾਂ, ਜੇ ਮੰਨ ਲਓ ਜ਼ਿਆਦਾ ਗਰਮ ਲੋਆਂ ਆਉਂਦੀਆਂ ਨੇ, ਧੁੱਪ ਆਉਂਦੀ ਹੈ ਸਿੱਧੀ, ਉਹਨਾਂ ਨੂੰ ਇਹ ਟੇਪਰ ਐਲੀਮੈਂਟਸ ਨੇ ਜਿਹੜੇ ਇਹ ਕੱਢਦੇ ਨੇ ਉਹਨਾਂ ਨੂੰ।
ਠੀਕ ਹੈ ਜੀ। ਹਾਂਜੀ, ਟੇਪਰ ਲੱਗੀਆਂ ਹੋਈਆਂ ਬਈ, ਹਾਂ ਟੇਡੀਆਂ ਨੇ ਇਹ ਵੀ, ਹਵਾ ਵੀ ਕ੍ਰਾਸ ਹੋਣੀ ਹੈ, ਚਾਨਣ ਸਿੱਧੀ ਧੁੱਪ ਨਾ ਆਵੇ।
ਟੇਪਰ ਐਲੀਮੈਂਟਸ, ਹਵਾ ਵੀ ਆਵੇ, ਚਾਨਣ ਵੀ ਆਵੇ, ਪਰ ਸਿੱਧੀ ਧੁੱਪ ਨਾ ਆਵੇ।
ਠੀਕ ਹੈ ਜੀ, ਠੀਕ ਹੈ,
ਹਾਂ, ਤੁਸੀਂ ਇਹਨੂੰ ਇੱਕ ਐਂਗਲ ਤੇ ਖੜ ਕੇ ਦੇਖੋਗੇ ਤਾਂ ਤੁਹਾਨੂੰ ਇਹ ਸਿੱਧੀ ਕੰਧ ਲੱਗਣੀ ਹੈ ਇੱਕ ਪਾਸਿਓਂ, ਕਿਉਂਕਿ ਇਹਦੇ ਵਿੱਚ ਜਗ੍ਹਾ ਨਹੀਂ ਰਹਿਣੀ ਕੋਈ।
ਸਿੱਧੀ ਕੰਧ ਲੱਗੇ। ਠੀਕ ਹੈ ਜੀ,
ਇਹ ਚੀਜ਼ ਹੈ।
ਠੀਕ ਹੈ ਜੀ, ਠੀਕ ਆ,
ਹੁਣ ਜਿਸ ਐਂਗਲ ਤੇ ਤੁਸੀਂ ਖੜੇ ਹੋ, ਇਸ ਐਂਗਲ ਦੇ ਉੱਤੇ ਬਾਰਿਸ਼ ਨਹੀਂ ਪਹੁੰਚਣੀ,
ਠੀਕ ਹੈ ਬਾਈ। ਅੱਛਾ, ਇਹਦੇ ਨਾਲ ਬਾਰਿਸ਼ ਵੀ ਨਹੀਂ ਆਉਣੀ।
ਬਾਰਿਸ਼ ਵੀ ਨਹੀਂ ਪਹੁੰਚਣੀ। ਉਹ ਇਹ ਹੈ ਨਾ ਵੀ ਕੁਛ ਬਹੁਤ ਘੱਟ ਚਾਂਸਸ ਰਹਿ ਜਾਂਦੇ ਨੇ ਆਪਣੇ ਦੇ ਪਹੁੰਚਣ ਦੇ ਚੀਜ਼ਾਂ ਦੇ।
ਠੀਕ ਹੈ, ਮਤਲਬ ਉਹਦੀ ਕ੍ਰਾਸ ਹੋਣੀ, ਹਵਾ ਆਉਣੀ ਹੈ ਬਸ, ਬਾਰਿਸ਼ ਨਹੀਂ ਆਉਣੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਐਂ ਤਾਂ ਹਾਂ ਮਾੜਾ ਮੋਟਾ ਤਾਂ ਫਿਰ ਹੁੰਦਾ ਹੀ ਹੈ ਜੀ। ਠੀਕ ਹੈ ਗੱਲ।
ਇਹ ਚੀਜ਼ ਹੈ।
ਸੋ ਦੋਸਤੋ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਇਹ ਫਰੰਟ ਨੂੰ ਐਲੀਵੇਸ਼ਨ ਵੀ ਦੇਖ ਰਹੇ ਨੇ, ਦੇਖ ਰਹੇ ਹੋ ਤੁਸੀਂ, ਬਹੁਤ ਵਧੀਆ ਡਿਜ਼ਾਈਨ ਲੱਗ ਰਿਹਾ ਇਸ ਦੇ ਨਾਲ, ਜੋ ਕਿ ਇਹ ਟੇਪਰ ਵਾਲਸ ਲਗਾਈਆਂ ਗਈਆਂ ਨੇਗੀਆਂ ਬਾਈ ਹੋਰਾਂ ਨੇ।
ਹੂੰ
ਨੀਚੇ ਤੋਂ ਦੇਖ ਸਕਦੇ ਹੋ ਤੁਸੀਂ, ਜੋ ਕਿ ਇੱਧਰ ਨੀਚੇ ਲੈਂਟਰ ਹੈਗਾ, ਉਸ ਦੇ ਉੱਪਰ ਇਹ ਮਤਲਬ ਸਟੈਂਡ ਕੀਤੀਆਂ ਹੋਈਆਂ ਨੇ ਬਾਈ। ਲੈਂਟਰ ਆ ਗਿਆ ਉਹ ਆਪਣਾ
ਇਹ ਵੀਰੇ ਪ੍ਰੋਜੈਕਸ਼ਨ ਹੈ ਆਪਣੇ ਵਾਸਤੇ ਨਾ, ਆਪਾਂ ਬਾਦਰਾ ਕਹਿ ਦਿੰਦੇ ਆ, ਬਾਦਰਾ ਪੰਜਾਬੀ ਦਾ ਬਾਦਰਾ ਕਹਿ ਦਿੰਦੇ ਆ।
ਜੋ ਬਾਦਰਾ ਬਾਦਰਾ ਕੱਢਿਆ ਹੋਇਆ, ਉਹਦੇ ਉੱਪਰ ਇਹ ਸਟੈਂਡ ਕੀਤੀ ਹੈ ਨਾ ਜੀ।
ਉਹਦੇ ਉੱਪਰ ਇਹ ਇਹਦੀ ਸਪੋਰਟ ਕੀਤੀ ਹੋਈ ਹੈ ਨੀਚੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ ਨੀਚੇ ਸ਼ੁਰੂ ਹੋ ਕੇ ਇਹਦੀ ਸਪੋਰਟ ਆਪਸ ਦੇ ਵਿੱਚ ਵੀ ਸਟੀਲ ਪਾਈਪ ਨਾਲ ਦਿੱਤੀ ਹੋਈ ਆ, ਉੱਪਰ ਜਾ ਕੇ ਵੀ ਦਿੱਤੀ ਹੋਈ ਆ।
ਸਟੀਲ ਪਾਈਪ ਨਾਲ ਉਹ ਮਜ਼ਬੂਤੀ ਵਾਸਤੇ ਜੋੜਤੀ ਜੀ।
ਹਾਂ, ਇਹ ਲਾਈਟ weight ਵੀ ਆ ਵੈਸੇ ਜੇ ਆਪਾਂ ਦੇਖਿਆ ਜਾਵੇ ਤਾਂ।
ਠੀਕ ਹੈ ਜੀ।
ਤੇ ਦੂਸਰੀ ਗੱਲ, ਇਹ ਚੀਜ਼ਾਂ ਡਿਜ਼ਾਈਨਿੰਗ ਐਲੀਮੈਂਟ 'ਚ ਵੀ ਆ ਗਈਆਂ।
ਹਾਂਜੀ ਹਾਂਜੀ ਹਾਂਜੀ।
ਤੀਸਰੀ ਗੱਲ, ਇਹ ਚੀਜ਼ਾਂ ਦੇ ਯੂਟਿਲਾਈਜੇਸ਼ਨ ਵੀ ਹੁੰਦੀ ਹੈ ਵੀਰੇ। ਹੁਣ ਉਹ ਜਦੋਂ ਆਪਾਂ ਜਾਂਦੇ ਉੱਪਰ ਜਾ ਕੇ, ਪਿੱਛੇ ਜਾ ਕੇ ਆਪਣਾ ਜਿਹੜਾ ਵਿਹੜਾ ਹੈਗਾ, ਉਹ ਵਿਹੜਾ ਮੌਕੇ ਦਾ ਵਿਹੜਾ।
ਸੋ ਉੱਪਰ ਹਾਂਜੀ ਮੌਕੇ ਦਾ, ਠੀਕ ਹੈ ਜੀ।
ਇਨ ਕੇਸ ਇਹਨਾਂ ਨੇ ਕੰਸਟਰਕਸ਼ਨ ਕਰਨੀ ਹੈ ਨਵੀਂ,
ਅੱਛਾ ਜੀ, ਮਤਲਬ ਕੰਸਟਰਕਸ਼ਨ ਕਦੋਂ ਵੀ ਕਰ ਸਕਦੇ ਆ ਤੁਸੀਂ, ਮਤਲਬ ਪੈਂਡਿੰਗ ਰੱਖਤਾ ਇਹਨਾਂ ਨੂੰ, ਜਗ੍ਹਾ ਦੇਤੀ ਤੁਸੀਂ ਵੀ ਜਗ੍ਹਾ ਤੁਹਾਡੇ ਵਾਸਤੇ ਬਈ ਪੈਂਡਿੰਗ ਪਈ ਹੈ, ਜਦੋਂ ਮਰਜ਼ੀ ਪਾ ਲਓ।
ਕਦੋਂ ਵੀ ਕਰ ਸਕਦੇ ਆ। ਕਮਰੇ ਦੇ ਉੱਪਰ ਕਮਰਾ ਪੈ ਜਾਣਾ। ਹਾਂਜੀ, ਜਦੋਂ ਮਰਜ਼ੀ ਤੁਸੀਂ ਕੰਸਟਰਕਸ਼ਨ ਕਰਦੇ ਹੋ। ਹੁਣ ਆਪਾਂ ਉੱਪਰ ਵਿਹੜੇ 'ਚ ਆ ਜਾਂਦੇ ਆ।
ਠੀਕ ਹੈ ਜੀ, ਠੀਕ ਹੈ।
ਦੋਨੋਂ ਵੇੜੀਆਂ ਇਕੱਠੀਆਂ, ਦੋਨੇ ਵਿਹੜੇ ਇਕੱਠੇ ਹੋਣ ਕਰਕੇ ਨਾ, ਦੋਨੇ ਕੋਠੀਆਂ ਇਕੱਠੀਆਂ ਹੋਣ ਕਰਕੇ ਆਪਣੇ ਕੋਲੇ ਦੋਨੇ ਪਿਛਲੇ ਵਿਹੜੇ ਵੱਡਾ ਏਰੀਆ ਬਣ ਵੱਡਾ ਏਰੀਆ ਬਣ ਜਾਂਦਾ।
ਉੱਪਰ ਵਿਹੜੇ ਚ ਆਏ ਨਾ, ਜੋ ਕਿ ਪਲੇਨ ਹੈ ਕੰਧ। ਠੀਕ ਹੈ ਜੀ, ਜੁਆਇੰਟ ਹੋ ਗਏ, ਜੁੜ ਕੇ ਵੱਡਾ ਏਰੀਆ ਬਣ ਜਾਂਦਾ ਹੈ, ਖੁੱਲ੍ਹਾ ਏਰੀਆ ਬਣ ਜਾਂਦਾ।
ਹਾਂਜੀ ਹਾਂਜੀ ਹਾਂਜੀ
ਸੋ ਬਾਈ ਇੱਧਰ ਵੀ ਤੁਸੀਂ ਇੱਧਰ ਸਾਈਡ ਤੇ ਦਿਖਾ ਦਿਓ ਪਹਿਲਾਂ, ਇਹ ਪੌੜੀ ਚੜਾਈ ਹੋਈ ਹੈ ਜੋ ਕਿ ਉੱਪਰ ਟੈਂਕੀ ਦਾ ਏਰੀਆ ਆ ਜਾਂਦਾ ਦੋਸਤੋ, ਤੇ ਇੱਧਰ ਨੀਚੇ
ਹਾਂਜੀ। ਨੀਚੇ ਸਰ ਇਹ ਆਪਣਾ ਵਾਸ਼ਿੰਗ ਏਰੀਆ ਜੀ, ਕੱਪੜੇ ਧੋਣ ਦਾ ਏਰੀਆ।
ਅੱਛਾ ਜੀ ਵਾਸ਼ਿੰਗ ਏਰੀਆ, ਮਸ਼ੀਨ ਵਗੈਰਾ ਲਗਾਉਣੀ ਆਪਾਂ ਹਨਾ ਜੀ, ਵਾਸ਼ਿੰਗ ਵਗੈਰਾ, ਕੱਪੜੇ ਵਗੈਰਾ ਵਾਸ਼ ਕਰਦੇ ਹਾਂ ਆਪਾਂ ਦੋਸਤੋ, ਉਹਦੇ ਵਾਸਤੇ ਰੱਖਿਆ ਹੋਇਆ ਏਰੀਆ, ਤੇ ਜੋ ਕਿ ਪੌੜੀਆਂ ਦੇ ਨੀਚੇ ਵੀ ਆ ਜਾਂਦਾ, ਤੁਸੀਂ ਦੇਖ ਸਕਦੇ ਹੋ ਇੱਧਰ ਸਾਈਡ ਤੇ।
ਹਾਂਜੀ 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 ਹਾਂਜੀ।
ਸੋ ਕਿਵੇਂ ਲੱਗਿਆ ਪਲਾਨ ਕੋਠੀ ਦਾ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਸੋ ਬਾਈ ਜੋ ਕਿ ਆਰਕੀਟੈਕਟ ਨੇ, ਇਸ ਦੇ ਡਿਜ਼ਾਈਨਰ ਨੇ, ਉਹਨਾਂ ਦਾ ਆਪਾਂ ਸਕਰੀਨ ਤੇ ਨੰਬਰ ਦੇਵਾਂਗੇ। ਬਾਈ ਨਾਲ ਗੱਲਬਾਤ ਕਰਕੇ ਕਦੋਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਕਿੱਦਾਂ ਦੀ ਵੀ ਪਲੈਨਿੰਗ ਕਰਵਾ ਸਕਦੇ ਹੋ ਤਿਆਰ ਦੋਸਤੋ, ਛੋਟੇ ਤੋਂ ਛੋਟੇ ਘਰ ਤੇ ਵੱਡੇ ਤੋਂ ਵੱਡੇ ਪ੍ਰੋਜੈਕਟ, ਜਿੱਦਾਂ ਦੀ ਵੀ ਤੁਹਾਡੀ ਰਿਕੁਆਇਰਮੈਂਟ ਹੋਊਗੀ ਬਾਈ ਤੁਹਾਨੂੰ ਸਰਵਿਸ ਦੇਣਗੇ ਉੱਦਾਂ ਦੀ, ਤੇ ਕੋਈ ਦਿੱਕਤ ਨਹੀਂ ਆਉਣ ਦਿੰਦੇ ਬਾਈ। ਹਰ ਰੋਜ਼ ਗੇੜਾ ਜੇਕਰ ਤੁਸੀਂ ਜਿੰਨਾ ਵੀ ਚਾਹੋਗੇ ਤੁਹਾਡੇ ਕੋਲ ਗੇੜਾ ਮਾਰਦੇ ਰਹਿਣਗੇ। ਦੂਸਰੀ ਕੋਠੀ ਦੇ ਵਿੱਚ ਐਂਟਰ ਹੋ ਗਏ ਆਪਾਂ, ਇਹ ਵੀ ਸੇਮ ਹੀ ਹੈ, ਥੋੜੀ ਡਿਫਰੈਂਟ ਹੈ ਥੋੜੀ।
ਇਹ ਆਪਣਾ ਵੀਰੇ ਥੋੜੀ ਡਿਫਰੈਂਟ ਹੈ, ਮਿਰਰਾਈਜ਼ ਕੀਤੀ ਹੋਈ ਬਿਲਡਿੰਗ ਹੈ ਵੀਰੇ, ਮਿਰਰਾਈਜ਼ਡ ਬਿਲਡਿੰਗ ਕੀਤੀ ਹੋਈ ਹੈ।
ਠੀਕ ਹੈ ਜੀ, ਓਕੇ ਓਕੇ ਸਰ।
ਆਪਣਾ ਜਿਹੜਾ ਤੁਸੀਂ ਇੱਧਰ ਵਾਸ਼ਰੂਮ ਵਿਖਾਇਆ ਸੀ ਇੱਧਰ ਵਾਲਾ, ਤੇ ਹਾਂ, ਇਹਦੇ ਉੱਪਰ ਟੈਂਕੀ ਦਾ ਆਪਣਾ ਪੋਰਸ਼ਨ ਹੈ।
ਹਾਂਜੀ ਹਾਂਜੀ, ਉਧਰ ਸਾਈਡ, ਹਾਂਜੀ
ਕਾਰਨ ਕੀ ਸੀ ਇਹਦਾ ਨਾ ਇੱਥੇ ਤਿਆਰ ਕਰਨ ਦਾ?
ਹਾਂਜੀ,
ਇਹ ਸੀ ਕਾਰਨ ਇਹ ਸੀਗਾ, ਨੰਬਰ ਇੱਕ ਤਾਂ ਆਪਣੇ ਉਹਦੇ ਵਿੱਚ ਐਲੀਵੇਸ਼ਨ ਦੇ ਵਿੱਚ ਆਪਣਾ ਸਾਥ ਦੇ ਰਿਹਾ, ਐਲੀਵੇਸ਼ਨ ਦੇ ਵਿੱਚ ਸਾਥ ਦੇ ਰਿਹਾ ਆਪਣਾ।
ਠੀਕ ਹੈ ਜੀ। ਅੱਛਾ ਜੀ, ਹਾਂ ਠੀਕ ਹੈ ਜੀ, ਓਕੇ ਓਕੇ ਜੀ।
ਦੂਸਰੀ ਗੱਲ ਇਹ ਹੈ ਵੀ ਇਹਦੇ ਉੱਪਰ ਟੈਂਕੀ ਦਾ ਜਿਹੜਾ ਆਪਣਾ ਐਲੀਵੇਸ਼ਨ ਦਾ, ਹਾਂ, ਫਰੰਟ ਤੋਂ ਆਪਾਂ ਨੀਚੋਂ ਲੈ ਕੇ ਚੱਲੇ ਆ ਨਾ।
ਮਤਲਬ ਕਿ ਉੱਪਰ ਟੈਂਕੀ ਹੈ ਜਿਹੜੀ ਉਹ ਐਲੀਵੇਸ਼ਨ ਦੇ ਰਹੀ ਹੈ ਆਪਾਂ ਨੂੰ ਫਰੰਟ ਤੋਂ। ਠੀਕ ਹੈ ਜੀ, ਓਕੇ।
ਉਹ ਤੁਸੀਂ ਜੇ ਤੁਸੀਂ ਦੇਖੋਗੇ ਤਾਂ ਟੇਪਰ ਐਲੀਮੈਂਟਸ ਦੇ ਵੀ ਨੇ।
ਹਾਂਜੀ, ਨੀਚੋਂ ਲੈ ਕੇ ਚੱਲੇ ਆ ਜੀ। ਇੱਕ ਵਾਰ ਉੱਪਰੋਂ ਦਿਖਾ ਦਈਏ ਬਈ ਮਾੜਾ ਜਿਹਾ, ਆ ਜਾਓ ਉੱਪਰੋਂ ਦਿਖਾ ਦਿਆ ਮਾੜਾ ਜਿਹਾ।
ਹਾਂਜੀ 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 ਹਾਂਜੀ।
ਇਹ ਦੋਨੋਂ ਕੋਠੀਆਂ ਦਾ ਅਲੱਗ-ਅਲੱਗ ਦਾ ਆਪੋ ਆਪਣੀ ਸੈਪਰੇਸ਼ਨ ਹੈ ਹੈਗੀ ਤਾਂ, ਪਰ ਇਹ ਇਕੱਠੀਆਂ ਨੇ।
ਠੀਕ ਹੈ ਜੀ, ਠੀਕ ਹੈ। ਇਕੱਠੀਆਂ ਨੇ ਵੀ ਪਤਾ ਨਹੀਂ ਲੱਗਦਾ ਜੇਕਰ ਇੱਕ ਮਨ ਅਲੱਗ-ਅਲੱਗ ਹੈ ਵੀ ਅਲੱਗ-ਅਲੱਗ ਵੀ ਮੰਨ ਸਕਦੇ ਆ ਤੇ ਇੱਕ ਇੱਕ ਬਿਲਡਿੰਗ ਵੀ ਨੂੰ ਮੰਨ ਸਕਦੇ ਆ ਮਤਲਬ।
ਹਾਂ, ਵਰਤੋਂ ਹਰੇਕ ਦੀ ਅਲੱਗ-ਅਲੱਗ ਹੈ ਪਰ ਇਕੱਠੀਆਂ ਨੇ। ਇੱਕ ਬਿਲਡਿੰਗ ਇੱਕ ਹੈ ਪਰ ਯੂਟਿਲਾਈਜੇਸ਼ਨ ਅਲੱਗ-ਅਲੱਗ ਹੈ ਇਹਨਾਂ ਦੀ।
ਠੀਕ ਹੈ ਜੀ। ਸੋ ਦੋਸਤੋ ਦੇਖ ਸਕਦੇ ਹੋ ਇਹ ਦੂਸਰੀ ਕੋਠੀ ਦਾ ਇੱਧਰ ਵਾਸ਼ਿੰਗ ਏਰੀਆ ਆ ਗਿਆ ਨੀਚੇ, ਤੇ ਇੱਧਰਲੀ ਇਹ ਇੱਧਰਲੇ ਵਾਲੀ ਪੋਰ ਜੋ ਕਿ ਮਤਲਬ ਪੌੜੀ ਚੜਾਈ ਹੋਈ ਹੈਗੀ, ਸਟੇਅਰ ਦੀ ਜਗ੍ਹਾ ਹੈਗੀ ਜਿਹੜੀ ਕਿ ਉੱਪਰ ਫਰੰਟ ਤੇ ਸਾਹਮਣੇ ਪੌੜੀ ਇੱਧਰ ਟੈਂਕੀ ਦੀ ਜਗ੍ਹਾ ਬਣੀ ਹੋਈ ਹੈ ਜੋ ਕਿ ਵਾਟਰ ਵਾਸਤੇ।
ਹਾਂਜੀ,
ਤੇ ਉਸ ਦੇ ਨਾਲ ਹੀ ਇਹ ਇਹ ਬਾਈ ਜੀ ਇਹ ਵੀ
ਇਹ ਵੀਰੇ ਆਪਣਾ ਸਟੋਰੇਜ ਸੀ ਇਹਨਾਂ ਦੀ, ਵੀ ਆਪਾਂ ਕਹਿ ਦਈਏ ਕੋਈ ਥੋੜਾ ਬਹੁਤਾ ਸਮਾਨ ਜਿਹੜਾ ਆਪਾਂ ਥੱਲੇ ਨਹੀਂ ਰੱਖ ਸਕਦੇ, ਇਹ ਬਣ ਕੇ ਨੀਚੇ ਵਾਲੇ ਸਟੋਰ 'ਚ ਵੀ ਨਹੀਂ ਰੱਖ ਸਕਦੇ ਆਪਾਂ, ਉਹ ਸਟੋਰ ਹੈ, ਉਹ ਸਮਾਨ ਹੈ ਇਹ।
ਅੱਛਾ ਜੀ ਸਟੋਰੇਜ ਵਾਸਤੇ ਥੋੜਾ ਮੋਟਾ ਸਮਾਨ ਹੁੰਦਾ ਨਾ ਜੀ ਵੀ ਉੱਪਰ ਰੱਖ ਦਿਆਂਗੇ। ਠੀਕ ਹੈ, ਨਹੀਂ ਰੱਖ ਸਕਦੇ ਹੁੰਦੇ ਜੀ। ਹਾਂ ਠੀਕ ਹੈ, ਠੀਕ ਹੈ ਜੀ।
ਤੇ ਦੂਸਰੀ ਗੱਲ ਆ, ਆਪਾਂ ਹੁਣ ਜਮਾ ਸੈਂਟਰਲ ਪੁਆਇੰਟ ਤੇ ਖੜੇ ਹਾਂ ਆਪਾਂ, ਠੀਕ ਹੈ।
ਸੈਂਟਰਲ ਪੁਆਇੰਟ ਆ ਗਿਆ ਜੀ ਇਹ। ਹਾਂ ਠੀਕ ਹੈ ਜੀ।
ਉਸ ਤੋਂ ਬਾਅਦ ਜਿਵੇਂ ਤੁਸੀਂ ਦੇਖੋਗੇ ਵੀ ਇਹ ਐਲੀਮੈਂਟ ਆਪਾਂ ਨੂੰ ਕੰਮ ਦੇ ਰਿਹਾ, ਇਹ ਆਪਾਂ ਟਾਈਲਿੰਗ ਹੋਣੀ ਹੈ ਤੇ ਉਹ ਆਪਾਂ ਮੈਂ ਥ੍ਰੀ ਡੀ ਮਾਡਲ ਤੁਹਾਨੂੰ ਆਪਾਂ ਜੋੜ ਦਿਓ ਤੁਸੀਂ, ਉਹਦੇ ਵਿੱਚ ਤੁਹਾਨੂੰ ਪਤਾ ਲੱਗ।
ਇਹ ਤੇ ਬਾਈ ਜੀ ਟਾਇਲ ਵਗੈਰਾ ਲੱਗਣੀ ਆ? ਟਾਇ ਇਹ ਤੇ ਹਾਂ ਥ੍ਰੀ ਡੀ ਮਾਡਲ ਦੋਸਤੋ ਲਗਾ ਦਾਂਗੇ ਆਪਾਂ। ਇਹ ਤੇ ਟਾਇਲ ਵਗੈਰਾ ਦਾ ਵਰਕ ਰਹਿੰਦਾ, ਕਾਫੀ ਵਰਕ ਰਹਿੰਦਾ ਹੈ ਹਜੇ ਥੋੜਾ। ਆਹ ਰੇਲਿੰਗ ਤੇ ਦੇਖ ਸਕਦੇ ਹੋ ਤੁਸੀਂ ਕਲਰ ਵਗੈਰਾ ਹੋਣਾ, ਕੰਮ ਕਾਫੀ ਪੈਂਡਿੰਗ ਪਿਆ ਹਜੇ। ਤੇ ਫਰੰਟ ਤੇ ਵੀ ਦੇਖ ਸਕਦੇ ਹੋ ਤੁਸੀਂ ਟਾਇਲ ਵਗੈਰਾ ਲੱਗਣੀ ਹੈਗੀ ਜੋ ਕਿ ਚੌਂਤਰੇ ਦੇ ਉੱਪਰ ਕਹਿ ਸਕਦੇ ਹਾਂ ਆਪਾਂ। ਕਾਫੀ ਕੰਮ ਪੈਂਡਿੰਗ ਹੈ ਦੋਸਤੋ, ਪੂਰਾ ਹੋਣ ਤੋਂ ਬਾਅਦ ਬਹੁਤ ਵਧੀਆ ਚੀਜ਼ ਬਣ ਜਾਣੀ ਹੈ। ਆਪਾਂ ਥ੍ਰੀ ਡੀ ਮਾਡਲ ਨਾਲ ਲਗਾਵਾਂਗੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਕਿਵੇਂ ਲੱਗਿਆ ਇਹ ਪਲਾਨ ਬਾਈ ਜੀ? ਇੱਕ ਸਭ ਤੋਂ ਵੱਡੀ ਗੱਲ ਰਹਿ ਗਈ ਜੋ ਕਿ ਇਹਦੀ ਖਰਚੇ ਦੀ।
ਹਾਂਜੀ, ਖਰਚਾ ਵੀਰੇ ਇਹਦਾ ਵਿੱਚੇ ਫਲੋਰਿੰਗ ਦਾ ਹੋ ਕੇ ਤੇ ਇੱਕ ਕੋਠੀ ਦਾ ਪੱਚੀ ਕੁ ਲੱਖ ਰੁਪਏ ਤੱਕ ਦਾ ਖਰਚਾ ਬੈਠਾ ਇਹਨਾਂ ਦਾ, ਪੱਚੀ ਹੁਣ ਤੱਕ ਦਾ।
ਓਕੇ ਜੀ, ਪੱਚੀ ਕੁ ਲੱਖ ਰੁਪਏ।
ਤੇ ਉਸ ਤੋਂ ਬਾਅਦ ਐਕਸਟੈਂਸ਼ਨ ਜਿੰਨੀ ਵੀ ਇਹ ਇੰਟੀਰੀਅਰ ਦੇ ਵਿੱਚ ਆਪਦਾ ਬਜਟ ਲੈ ਕੇ ਚੱਲਣਗੇ ਉਹ ਅਲੱਗ ਪ੍ਰਪੋਰਸ਼ਨ ਹੈ ਵੀਰੇ।
ਠੀਕ ਹੈ ਜੀ। ਉਹ ਅਲੱਗ ਦਾ ਜੀ, ਉਹ ਜਿੱਦਾਂ ਦਾ ਮਤਲਬ ਇਹਨਾਂ ਦੀ ਰਿਕੁਆਇਰਮੈਂਟ, ਜਿੱਦਾਂ ਦਾ ਕੰਮ ਕਰਾਉਣਾ ਚਾਹਣਗੇ।
ਜਿੱਦਾਂ ਦਾ ਬਜਟ ਫਰੈਂਡਲੀ ਕੰਮ ਹੋਊਗਾ ਉਸ ਤਰੀਕੇ ਹੋਊ, ਜਿਸ ਤਰੀਕੇ ਦਾ ਮਤਲਬ ਬੇਸਿਕਲੀ ਇਹਨਾਂ ਦੀ ਮੇਰੇ ਕੋਲ ਰਿਕੁਆਇਰਮੈਂਟ ਦੇ ਬੇਸਿਸ ਤੇ ਨਹੀਂ ਇਹਨਾਂ ਦੀ ਪਲੈਨਿੰਗ ਆਈ ਸੀ।
ਠੀਕ ਹੈ ਜੀ, ਠੀਕ ਹੈ ਜੀ। ਓਕੇ ਜੀ, ਓਕੇ।
ਇਹਨਾਂ ਦੇ ਬੇਸਿਕਲੀ ਇਹ ਚੀਜ਼ ਸੀ ਕਨਸੈਪਟ ਵੀ ਸਾਡੇ ਬਜਟ ਵੀ ਇੰਨਾ ਗਾ ਤੇ ਸਾਡੀ ਰਿਕੁਆਇਰਮੈਂਟਸ ਵੀ ਆ ਇੰਨੀਆਂ ਇੰਨੀਆਂ ਨੇ, ਰਿਕੁਆਇਰਮੈਂਟਸ ਬਜਟ ਵੀ ਦੱਸਿਆ ਤੇ ਇਹਨਾਂ ਨੇ ਮੈਨੂੰ ਏਰੀਆ ਵੀ ਦੱਸਿਆ ਆਪਣਾ।
ਹਾਂਜੀ ਹਾਂਜੀ, ਓਕੇ। ਅੱਛਾ ਜੀ, ਰਿਕੁਆਇਰਮੈਂਟਸ ਵੀ ਦੱਸੀ ਤੁਹਾਡੇ ਸਾਹਮਣੇ ਤੇ ਬਜਟ ਵੀ ਦੱਸਿਆ ਇਹਨਾਂ ਨੇ। ਤੁਸੀਂ ਦੋਨੇ ਚੀਜ਼ਾਂ ਨੂੰ ਮਤਲਬ ਬੈਲੈਂਸ ਦੇ ਹਿਸਾਬ ਨਾਲ ਲੈ ਕੇ ਚੱਲਦੇ ਹੋ।
ਵੀਰੇ ਉਹ ਸਾਡਾ ਬੇਸਿਕਲੀ ਸਾਡਾ ਮੇਨ ਕੰਮ ਹੀ ਉਹ ਹੈ।
ਠੀਕ ਹੈ ਜੀ, ਮਤਲਬ ਅਗਲੇ ਦੇ ਇਹ ਨਾ ਹੋਵੇ ਕਿ ਕਹਿ ਕੇ ਤੀਹ ਤੁਸੀਂ ਪੰਜਾਹ ਲਵਾ ਦਿਓ।
ਨਹੀਂ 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 ਐਡਾ ਤੀਹ ਅਸੀਂ ਸੋਚਦੇ ਨਾ, ਜੇ ਸਾਨੂੰ ਕਿਸੇ ਨੇ ਤੀਹ ਲੱਖ ਰੁਪਏ ਕਹਿਤਾ, ਅਸੀਂ ਉਨੱਤੀ ਲੱਖ ਰੁਪਏ ਨੱਬੇ ਹਜ਼ਾਰ ਮੰਨ ਕੇ ਚੱਲਦੇ ਹਾਂ,
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ ਗੱਲ, ਮਤਲਬ ਘਟਾ ਸਕਦੇ ਹੋ ਪਰ ਵਧਣ ਨਹੀਂ ਦਿੰਦੇ।
ਵਧਣ ਨਹੀਂ ਦਿੰਦੇ ਵੀਰੇ।
ਠੀਕ ਹੈ ਬਾਈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਉਹ ਸਾਡਾ ਉਹ ਸਾਡਾ ਕਨਸੈਪਟ ਇਹ ਹੈ, ਕਿਉਂਕਿ ਅਸੀਂ ਜਦੋਂ ਆਪ ਵੀ ਅਸੀਂ ਵਿਦ ਮਟੀਰੀਅਲ ਦੇ ਪ੍ਰੋਜੈਕਟ ਕਰਦੇ ਹਾਂ ਨਾ, ਉਹਦੇ ਵਿੱਚ ਸਾਡੇ ਕੋਲ ਇੱਕ ਸਾਰੀਆਂ ਕੈਲਕੂਲੇਸ਼ਨਸ ਇਨ ਹੈਂਡ ਹੁੰਦੀਆਂ ਨੇ।
ਠੀਕ ਹੈ ਜੀ, ਠੀਕ ਹੈ। ਓਕੇ ਬਾਈ, ਓਕੇ ਓਕੇ।
ਸਾਰੀਆਂ ਕੈਲਕੂਲੇਸ਼ਨਸ ਇਨ ਹੈਂਡ ਹੋਣ ਕਰਕੇ ਅਸੀਂ ਸਾਰੀ ਚੀਜ਼ ਦਾ ਡਾਟਾ ਤਿਆਰ ਰੱਖਦੇ ਹਾਂ ਤਾਂ ਕਿ ਸਾਹਮਣੇ ਨੂੰ ਜੱਜਮੈਂਟ ਦੇ ਸਕੀਏ।
ਠੀਕ ਹੈ ਜੀ, ਸਮਝ ਗਏ, ਸਮਝ ਗਏ। ਸੋ ਦੋਸਤੋ ਕਿਵੇਂ ਲੱਗਿਆ ਡਿਜ਼ਾਈਨ ਕਮੈਂਟਾਂ ਵਿੱਚ ਜ਼ਰੂਰ ਦੱਸੋ, ਵੀਡੀਓ ਨੂੰ ਸ਼ੇਅਰ ਕਰਨਾ।
ਇਹ ਚੀਜ਼ ਹੈ।
ਧੰਨਵਾਦ ਜੀ।